ਸਤਿ ਸ੍ਰੀ ਅਕਾਲ ਜੀ, ਮੈਂ ਨਰਿੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਕਾਫੀ ਇੰਦਰਾਲ ਦੇ ਬਾਹਰ ਮੇਰੇ ਨਾਲ ਸਰਦਾਰ ਅਜਮੇਰ ਸਿੰਘ ਭਾਗਪੁਰ ਨੇ, ਜਿਹੜੇ ਸਾਬਕਾ ਚੇਅਰਮੈਨ ਸੀ ਮਿਲਕਫੈਡ ਪੰਜਾਬ। ਸੋ ਅੱਜ ਗੱਲ ਕਰਦੇ ਹਾਂ ਭਾਗਪੁਰ ਜੀ ਦਾ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੇ ਫਿਰ ਅੱਗੇ ਗੱਲਬਾਤ ਕਰਾਂਗੇ। ਭਾਗਪੁਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ ਭਾਗਪੁਰ ਜੀ, ਜਿਵੇਂ ਪੰਜਾਬ ਦੇ ਹਾਲਤ ਜਿਹੜੇ ਨੇ ਇੰਨੇ ਮਾੜੇ ਹੋ ਰਹੇ ਨੇ ਤੇ ਕੱਲ ਫੇਰ ਇਸ ਮਾੜੇ ਹਾਲਤਾਂ ਦੀ ਜਿਹੜੀ ਹੈ ਉਹ ਰਾਤ ਕਬੱਡੀ ਦੇ ਮੈਦਾਨ ਦੇ ਵਿੱਚ ਰਾਣਾ ਗੁਣਾ ਚੌਰੀਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤੁਸੀਂ ਕੀ ਸਮਝਦੇ ਹੋ ਵੀ ਇਹ ਸਭ ਕੁਝ ਕਿਵੇਂ ਹੋ ਰਿਹਾ?
ਰਾਣਾ ਰਾਣਾ ਬਲਾਚੌਰੀਆ।
ਜੀ ਜੀ
ਇਹ ਦੇਖੋ ਲਹਿਲ ਸਾਹਿਬ, ਜਿਹੜਾ ਇਹ ਮੁੱਦਾ ਜਿਹੜਾ ਅੱਜ ਆਪਾਂ ਇਸ਼ੂ ਉਠਾਇਆ, ਬਹੁਤ ਹੀ ਨਾਜ਼ੁਕ ਤੇ ਬਹੁਤ ਹੀ ਗਰਮ ਤੇ ਬਹੁਤ ਦੁਖਦਾਈ ਆ, ਕਿਉਂਕਿ ਹਾਲਾਤ ਇਹ ਕੋਈ ਨਵਾਂ ਕੰਮ ਨਹੀਂ ਹੈਗਾ, ਲੇਕਿਨ ਹਾਲਾਤ ਇੰਨੇ ਡੇ ਬਾਏ ਡੇ ਜਿਹੜੇ ਪੰਜਾਬ ਦੀ ਲਾ ਐਂਡ the order the condition ਆ ਬਹੁਤ ਜ਼ਿਆਦਾ ਵੀਕ ਹੋ ਚੁੱਕੀ ਆ, ਬਹੁਤ ਜਿਵੇਂ ਕਹਿੰਦੇ ਵੀ ਥੱਲੇ ਗਰਾਊਂਡ ਤੇ ਆ ਚੁੱਕੀ ਆ।
ਜੀ ਜੀ ਜੀ, ਜੀ
ਜਿਹੜਾ ਅੱਜ ਗੁਣਾ ਚੌਰੀਆ ਤੇ ਮਹਾ ਸੋਹਾਣਾ ਦੇ ਵਿੱਚ ਗਰਾਊਂਡ ਦੇ ਵਿੱਚ ਕਬੱਡੀ ਕੱਪ ਹੋ ਰਿਹਾ ਸੀਗਾ, ਉੱਥੇ ਇਹ ਘਟਨਾ ਵਾਪਰੀ ਆ।
ਬਿਲਕੁਲ ਬਿਲਕੁਲ
ਇਹ ਬਹੁਤ ਹੀ ਨਿੰਦਣਯੋਗ ਆ, ਬਹੁਤ ਹੀ ਮਾੜੀ ਘਟਨਾ ਹੋਈ ਆ। ਇਹ ਸਪੋਰਟਸ ਖੇਡਾਂ ਤੇ ਗੇਮਾਂ ਤੇ ਇੱਕ ਬਹੁਤ ਵੱਡਾ ਕਲੰਕ ਆ ਖੇਡ ਦੀ ਦੁਨੀਆ ਤੇ। ਜੋ ਅੱਜ ਦੇਖੋ, ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਆ ਵੀ ਅਸੀਂ ਪਿੰਡਾਂ ਦੇ ਵਿੱਚ ਸਟੇਡੀਅਮ ਬਣਾ ਰਹੇ ਹਾਂ, ਗਰਾਊਂਡ ਬਣਾ ਰਹੇ ਹਾਂ, ਜੋ ਦਿਖਾਵਾ ਕਰ ਰਹੀ ਆ, ਕੀਤਾ ਕੁਛ ਨਹੀਂਗਾ। ਪੈਸਾ ਇਨਵੈਸਟ ਕਰ ਰਹੀ ਆ, ਖਾ ਰਹੀ ਆ, ਪ੍ਰਚਾਰ ਤੇ ਪੈਸਾ ਲਾ ਰਹੀ ਆ, ਬੋਰਡਾਂ ਤੇ ਪੈਸਾ ਲਾ ਰਹੀ ਆ, ਫਲੈਕਸੀਆਂ ਲਾ ਰਹੀ ਆ। ਦੂਜੇ ਪਾਸੇ ਜਿਹੜੇ ਸਾਡੇ ਖਿਡਾਰੀ ਵੀ ਸੇਫ ਨਹੀਂ ਹੈਗੇ, ਤਾਂ ਫਿਰ ਅੱਜ ਪਿੱਛੇ ਰਹਿ ਕੀ ਗਿਆ? ਹੁਣ ਖਿਡਾਰੀ ਸਭ ਦੇ ਪਿਆਰੇ ਹੁੰਦੇ ਨੇ, ਹਰਮਨ ਪਿਆਰੇ ਨੇ, ਇਹ ਪੰਜਾਬ ਦੀ, ਦੇਸ਼ ਦੀ ਸ਼ਾਨ ਨੇ, ਜਿਹੜਾ ਕਿ ਸਾਡੇ ਲਈ, ਦੇਸ਼ ਵਾਸਤੇ, ਪੰਜਾਬ ਵਾਸਤੇ, ਸਟੇਟ ਵਾਸਤੇ, ਤਗਮੇ ਸਰਕਾਰਾਂ ਵਾਸਤੇ ਤਗਮੇ ਜਿੱਤ ਕੇ ਲੈ ਕੇ ਆਉਂਦੇ ਨੇ, ਹੈਂ, ਵਰਲਡ ਦੇ ਵਿੱਚ ਖੇਡਦੇ ਨੇ, ਤੇ ਅੱਜ ਉਹ ਵੀ ਸੇਫ ਨਹੀਂ ਰਹੇ ਤੇ ਫਿਰ ਪਿੱਛੇ ਕੀ ਰਹਿ ਗਿਆ? ਬਹੁਤ ਘਟਨਾ ਮਾੜੀ ਹੋਈ ਆ, ਬਹੁਤ ਵਾਪਰੀ ਆ।
ਬਿਲਕੁਲ। ਸੋ
ਅੱਜ ਇੱਕ ਇਹੀ ਘਟਨਾ ਨਹੀਂ ਵਾਪਰੀਆਂ, ਇਸ ਤੋਂ ਪਹਿਲਾਂ ਵੀ ਖੇਡ ਗਰਾਊਂਡਾਂ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ, ਜਲੰਧਰ ਵੀ ਹੋਈਆਂ ਨੇ, ਹੋਰ ਹੋਈਆਂ ਨੇ, ਅਕਸਰ ਕਿੰਨੀਆਂ ਕਿੰਨੀਆਂ ਆਪਾਂ ਕਹੀਏ, ਲੇਕਿਨ ਬਹੁਤ ਮਾੜੀ ਹੋਈ ਆ।
ਜੀ।
ਅੱਜ ਲਾ ਐਂਡ ਜਿਹੜੀ ਹੈਗੀ ਆ, ਆਰਡਰ ਦੀ ਕੰਡੀਸ਼ਨ ਜਿਹੜੀ ਹੈਗੀ ਆ, ਬਹੁਤ ਮਾੜੀ ਆ, ਇਸ ਕਰਕੇ ਬਹੁਤ ਨਿੰਦਣਯੋਗ ਆ।
ਇਹ ਤੋਂ ਪਹਿਲਾਂ ਵੀ ਨੰਗਲ ਅੰਬੀਆਂ ਜਿਹੜਾ ਕਬੱਡੀ ਦਾ ਖਿਡਾਰੀ ਸੀ, ਉਹਨੂੰ ਵੀ ਉੱਥੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਉਹਦੇ ਤੋਂ ਬਾਅਦ ਕਈ ਕਬੱਡੀ ਖਿਡਾਰੀ ਹੋਰ ਵੀ ਜਿਹੜੇ ਨੇ ਉਹ ਮਾਰੇ ਗਏ ਨੇ। ਸੋ ਅਸੀਂ ਇਸ ਗੱਲ ਦੀ ਪੁਸ਼ਟੀ ਤੇ ਨਹੀਂ ਕਰਦੇ ਕਿ ਉਹਨਾਂ ਦੀ ਕੋਈ ਗੈਂਗਵਾਰ ਆ ਜਾਂ ਕੀ ਹੈ, ਕਿਉਂਕਿ ਬਹੁਤ ਚੈਨਲਾਂ ਨੇ ਕਈ ਕਿਸਮ ਦੀਆਂ ਜਿਹੜੀਆਂ ਉਹ ਗੱਲਾਂ ਕੀਤੀਆਂ ਨੇ। ਕੋਈ ਕਹਿੰਦੇ ਨੇ ਵੀ ਇਹ ਮੂਸੇ ਵਾਲੇ ਦੇ ਕਤਲ 'ਚ ਜਿਹੜੇ ਨੇ ਕਤਲ ਕੀਤਾ ਸੀ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਸੀ, ਉਹਨਾਂ ਬੰਦਿਆਂ ਨੂੰ ਇਹਨਾਂ ਨੇ ਘਰੇ 'ਚ ਸ਼ੈਲਟਰ ਦਿੱਤੀ। ਸੋ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰ ਪਾਵਾਂਗੇ। ਜੇ ਮੈਂ ਗੱਲ ਕਰਾਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ, ਤਾਂ ਆਪਾਂ ਗੱਲ ਤੋਰੀ ਹੈ, ਤੇ ਇਹ ਤੋਂ ਪਹਿਲਾਂ ਵੀ ਥੋੜੇ ਦਿਨ ਪਹਿਲਾਂ ਅੰਮ੍ਰਿਤਸਰ ਦੇ ਸਕੂਲਾਂ ਦੇ ਵਿੱਚ ਵੀ ਬਹੁਤ ਵੱਡੀਆਂ ਜਿਹੜੀਆਂ ਧਮਕੀਆਂ ਭਰੇ ਜਿਹੜੇ ਲੈਟਰ ਹੈ ਉਹਨਾਂ ਨੂੰ ਆਏ ਨੇ, ਔਰ ਉਹਨਾਂ ਧਮਕੀਆਂ ਭਰੇ ਲੈਟਰ ਦੇ ਉੱਤੇ ਇਹ ਨਹੀਂ ਸਾਬਤ ਹੋ ਸਕਿਆ ਕਿ ਜਿਹੜਾ ਹੈਗਾ ਉਹ ਕਿੱਥੋਂ ਲੈਟਰ ਜਿਹੜੇ ਆਏ ਨੇ, ਫਿਰ ਜਲੰਧਰ ਚ ਆਉਂਦੇ ਨੇ। ਸੋ ਤੁਸੀਂ ਕੀ ਸਮਝਦੇ ਵੀ ਪੰਜਾਬ ਦੀ ਜਿਹੜੀ ਲੈਂਡ ਆਰਡਰ ਦੀ ਸਥਿਤੀ ਹੈ, ਜਦੋਂ ਕਿ ਏਡੀ ਸਾਡੇ ਕੋਲ ਪੁਲਿਸ ਹੈ ਤਾਂ ਫੇਰ ਵੀ ਇਹ ਵਿਗੜ ਰਹੀ ਹੈ, ਤੁਸੀਂ ਇਹਦੇ ਲਈ ਕੀ ਕਹਿਣਾ ਚਾਹੋਗੇ ਲਾਅ ਐਂਡ ਆਰਡਰ ਦੀ ਸਥਿਤੀ ਬਾਰੇ?
ਦੇਖੋ, ਲਾਅ ਐਂਡ ਦੇ ਆਰਡਰ ਦੀ ਜਿਹੜੀ ਕੰਡੀਸ਼ਨ ਆ ਜੀ ਬਹੁਤ ਮਾੜੀ ਆ। ਜਦ ਤੋਂ ਇਹ ਸਰਕਾਰ ਆਈ ਆ, ਭਗਵੰਤ ਦੀ ਸਰਕਾਰ ਆਈ ਆ, ਲੋਕਾਂ ਨੇ ਸੋਚਿਆ ਸੀ ਵੀ ਸ਼ਾਇਦ ਸਾਡੇ ਵਰਗਾ ਪਿੰਡਾਂ ਵਾਲਾ ਹੀ ਆ ਇਹ, ਹਾਂਜੀ, ਲੇਕਿਨ ਇਹ ਤਾਂ ਅਯਾਸ਼ ਬੰਦਾ, ਇਹ ਅਯਾਸ਼ ਸਿਸਟਮ ਆਪਣੇ ਆਪਣਾ ਕਬੀਲਾ ਪਾਲਣ ਲੱਗੇ ਹੋਏ ਨੇ।
ਜੀ ਜੀ
ਕੌਣ ਕਬੀਲਾ ਪਾਲਦਾ ਹੈ ਜੀ? ਜੱਟ ਕਬੀਲਾ ਗਾਲਦਾ ਕਿਹਾ ਗਿਆ ਕਿ ਨਾ ਇਹ, ਪਰ ਲੇਕਿਨ ਇਹ ਤਾਂ ਕਬੀਲਾ ਪਾਲ ਰਿਹਾ, ਇਹਦਾ ਸਿਸਟਮ ਉਲਟ ਚੱਲ ਗਿਆ। ਹਾਂ, ਦੇਵ ਸਿੰਘ ਵਾਲਿਆਂ ਨੇ ਵੀ ਲਿਖਿਆ ਸੀਗਾ।
ਜੀ
ਹਾਂ, ਤੇ ਇਸ ਕਰਕੇ ਇਹ ਬੰਦਾ ਨੇ ਕੋਈ ਕਦਰ ਨਹੀਂ ਪਾਈ ਪੰਜਾਬ ਦੇ ਲੋਕਾਂ ਦੀ। ਅੱਜ ਲੋਕਾਂ ਦੀ ਹਾਲਾਤ ਬਹੁਤ ਮਾੜੇ ਨੇ। ਤੇ ਜਿਹੜਾ ਤੁਸੀਂ ਦੱਸਿਆ ਵੀ ਸਕੂਲਾਂ ਦੇ ਉਹ ਤੇ ਮੈਂ ਕਿਹਾ ਅਠਾਰਾਂ, ਬਾਰਾਂ, ਚੌਦਾਂ, ਪੰਦਰਾਂ ਸਕੂਲਾਂ ਦੇ ਦੇ ਆਏ ਲੈਟਰ, ਉਹ ਉਹ ਸਕੂਲ ਬੰਦ ਕਰ ਦਿੱਤੇ ਗਏ ਨੇ।
ਜੀ ਅੰਮ੍ਰਿਤਸਰ ਦੇ ਵਿੱਚ ਬਿਲਕੁਲ
ਦੇਖੋ, ਬੱਚਿਆਂ ਦੀ ਪੜ੍ਹਾਈ ਜਾਂ ਬੱਚਿਆਂ ਦੇ ਸਕੂਲਾਂ ਤੇ ਐਕਸ਼ਨ ਹੋਣ ਲੱਗ ਗਿਆ ਤੇ ਕ੍ਰਾਈਮ ਦਾ, ਮਾੜੇ ਅਨਸਰਾਂ ਦਾ, ਤੇ ਅੱਜ ਸਕੂਲਾਂ ਤੇ ਵੀ ਸਰਕਾਰਾਂ ਦਾ ਕੰਟਰੋਲ ਨਹੀਂ ਰਿਹਾ। ਜਿਹੜੇ ਕਹਿੰਦੇ ਸੀ ਅਸੀਂ ਸਕੂਲ ਕਿਹੜੇ ਦੂਜੇ ਸਕੂਲ ਬਣਾ ਰਹੇ ਹਾਂ, ਅਸੀਂ ਆਪਣਾ ਐਮਏ ਸਕੂਲ ਬਣਾ ਰਹੇ ਹਾਂ, ਆਹ ਕੁਛ ਕਰ ਰਹੇ ਹਾਂ, ਹੈ ਜੀ।
ਐਮੀਨੇ ਸਕੂਲ ਬਣਾ ਰਹੇ ਆ, ਕਈ ਹੋਰ ਜਿਹੜੇ ਸਕੂਲ,
ਤੇ ਲੇਕਿਨ ਅੱਜ ਗੱਲ ਕਿੱਧਰ ਨੂੰ ਜਾ ਰਹੀ ਹੈ, ਇਸ ਕਰਕੇ ਮੈਂ ਤਾਂ ਇਹ ਗੱਲ ਕਹੂੰਗਾ ਵੀ ਇਸ ਤੇ ਆਪਾਂ ਬਹੁਤ ਕੁਝ ਬੋਲ ਸਕਦੇ ਹਾਂ। ਜਿਵੇਂ ਤੇ ਅਖੀਰ ਅੰਬੀਆਂ ਦਾ ਦੱਸਿਆ, ਹੋਰ ਦੱਸਿਆ ਆਪਾਂ ਡੇ ਬਾਈ ਡੇ, ਕਿਉਂਕਿ ਇਨਸਾਨ ਜਿਹੜਾ ਹੈਗਾ ਪੰਜਾਬ ਦੀ ਜਿਹੜੀ ਧਰਤੀ ਆ, ਅੱਜ ਉਹ ਤੇ ਇੰਨਾ ਕੁਝ ਹੋ ਰਿਹਾ, ਤੁਸੀਂ ਕਿੰਨਾ ਕੁਝ ਯਾਦ ਰੱਖੀ ਜਾਓਗੇ। ਨਾਲ ਦੀਆਂ ਭੁੱਲੀਆਂ, ਕੱਲ ਨਵੀਂ ਗੱਲ ਵਾਪਰ ਜਾਂਦੀ, ਪਿਛਲਾ ਅਸੀਂ ਭੁੱਲ ਜਾਂਦੇ ਹਾਂ।
ਬਿਲਕੁਲ
ਦੇ ਹਾਲਾਤ ਬਹੁਤ ਮਾੜੇ ਨੇ, ਬਹੁਤ ਨਾਜ਼ੁਕ ਨੇ।
ਬਿਲਕੁਲ ਬਿਲਕੁਲ
ਮੈਂ ਤਾਂ ਤੁਹਾਨੂੰ ਇਹ ਗੱਲ ਕਹੂੰਗਾ ਵੀ ਅੱਜ ਦੇ ਹਾਲਾਤ, ਇਹੋ ਜਿਹੀ ਸਰਕਾਰ, ਮਾੜੀ ਸਰਕਾਰ ਜ਼ਿੰਦਗੀ 'ਚ ਕਦੇ ਦੇਖ ਅਸੀਂ ਸੁਣੀ ਨਹੀਂ ਸੀਗੀ।
ਕਦੇ ਨਹੀਂ ਆਈ।
ਜਦੋਂ ਦੇ ਅਸੀਂ ਉੱਠੇ ਆ, ਸਰਕਾਰਾਂ ਦੇ ਵਿੱਚ ਅਸੀਂ ਇੰਟਰਫੇਸ ਕਰਨ ਲੱਗੇ ਆ, ਭਾਈਵਾਲੀ ਕਰਨ ਲੱਗੇ ਆ ਜਾਂ VOTING ਵੋਟਾਂ ਪਾਉਣ ਲੱਗੇ ਆ, ਤੇ ਸਾਨੂੰ ਸੋਝੀ ਆਈ ਆ। ਆਹ ਹਾਲਾਤ ਇਹ ਤਾਂ ਅੱਤਵਾਦ ਦੇ ਵਿੱਚ ਵੀ ਨਹੀਂ ਸੀ ਆਇਆ, ਖਾੜਕੂ ਲਹਿਰ ਦੇ ਵਿੱਚ ਵੀ ਹਾਲਾਤ ਨਹੀਂ ਹੋਏ ਜਿਹੜੇ ਹਾਲਾਤ ਅੱਜ ਨੇ, ਜਿਹਦਾ ਕੋਈ ਵਾਰਸ ਕੋਈ ਨਹੀਂ। ਉਸ ਟਾਈਮ ਪੰਜਾਬ ਦਾ ਕੋਈ ਵਾਰਸ ਸੀ, ਪੰਜਾਬ ਦੀ ਗੱਲ ਕੋਈ ਕਰਦਾ ਸੀ, ਸੈਂਟਰ ਮੂਹਰੇ ਵੀ ਕੋਈ ਗੱਲ ਕਰਦਾ ਸੀ, ਸੈਂਟਰ 'ਚ ਜਾ ਕੇ ਵੀ ਪੰਜਾਬ ਦੀ ਸੁਣਵਾਈ ਸੀ, ਵਰਲਡ 'ਚ ਸੁਣਵਾਈ ਸੀ।
ਅੱਛਾ, ਇੱਥੇ ਜਾਣਾ,
ਅੱਜ ਕਿਤੇ ਵੀ ਸੁਣਵਾਈ ਨਹੀਂ। ਸਾਡੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਆ? ਇਹ ਤਾਂ ਕਹਿੰਦੇ ਅਸੀਂ ਨੌਜਵਾਨ ਕੈਲੀਫੋਰਨੀਆ ਬਣਾਵਾਂਗੇ, ਲੋਕ ਅਮਰੀਕਾ ਤੋਂ ਜੌਬਾਂ ਕਰਨ ਇੱਥੇ ਆਇਆ ਕਰਾਂਗੇ। ਤੇ ਅੱਜ ਹਾਲਾਤ ਕੀ ਬਣ ਗਏ ਨੇ? ਪੰਜਾਬ ਵੀ ਖਾਲੀ ਹੋ ਗਿਆ, ਬਾਹਰ ਵੀ ਖਾਲੀ ਹੋ ਗਿਆ ਸਾਡੀ ਜਵਾਨੀ।
ਬਿਲਕੁਲ।
ਇਸ ਕਰਕੇ ਇਹਨਾਂ ਨੇ ਗਲਤੀ ਬਹੁਤ ਮਾੜਾ।
ਸੋ ਜੇ ਗੱਲ ਆਪਾਂ ਨਿੱਤ ਗੱਲਾਂ ਹੁੰਦੀਆਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਪੁਲਿਸ ਦੀ ਨਫਰੀ ਵਧਾ ਦਿਆਂਗੇ ਤੇ ਪੰਜਾਬ ਨੂੰ ਕੰਟਰੋਲ ਕਰਨ ਦਾ ਯਤਨ ਕਰਾਂਗੇ। ਪੰਜਾਬ ਦੇ ਅੰਦਰ ਨਸ਼ਾ ਵੀ ਉਸੇ ਤਰ੍ਹਾਂ। ਜਦੋਂ ਸਵੇਰੇ ਭਾਗਪੁਰ ਜੀ ਉੱਠਦੇ ਆ ਨਾ ਆਪਾਂ ਟੀਵੀ 'ਚ ਜਦੋਂ ਲਾਉਂਦੇ ਆ, ਤੇ ਸਭ ਤੋਂ ਪਹਿਲਾਂ ਦੋ ਤਿੰਨ ਖਬਰਾਂ ਜਿਹੜੀਆਂ ਨੇ ਉਹ ਮੁੱਖ ਹੁੰਦੀਆਂ ਨੇ। ਮੁੱਖ ਕਿਹੜੀਆਂ ਖਬਰਾਂ ਨੇ? ਜਾਂ ਤੇ ਟਰਾਲੀ ਉਹ ਕਾਰ 'ਚ ਵੱਜ ਗਈ, ਬੱਸ ਜਿਹੜੀ ਉਹ ਖੱਡ 'ਚ ਡਿੱਗ ਪਈ, ਫਲਾਣੇ ਥਾਂ ਤੇ ਇੱਕ ਜਿਹੜੀ ਨਾਬਾਲਗ ਲੜਕੀ ਹੈ ਉਹਦੇ ਨਾਲ ਬਲਾਤਕਾਰ ਹੋ ਬਲਾਤਕਾਰ ਹੋ ਗਿਆ, ਕਿਤੇ ਗੋਲੀਆਂ ਮਾਰਤੀਆਂ, ਕਿਸੇ ਗਿੱਟੇ 'ਚ ਮਾਰਤੀਆਂ, ਕਿਤੇ ਉਹ ਪੁਲਿਸ 'ਚੋਂ ਬੰਦਾ ਜਿਹੜਾ ਨਸ਼ਈ ਉਹ ਭੱਜ ਗਿਆ, ਕਿਤੇ ਕਿਸੇ ਦਾ ਘਰ ਢਾਤਾ, ਕਿਤੇ ਮਤਲਬ ਇਦਾਂ ਦੇ ਜਿਹੜੀ ਐਕਸਟੋਰਸ਼ਨ ਹੈ, ਧਮਕੀਆਂ ਭਰੇ ਪੱਤਰ ਆ ਜਾਣਾ।
ਬਲਾਤਕਾਰ, ਬਿਲਕੁਲ, you are right.
ਤੇ ਫਿਰ ਇਹਦੀ ਜਿਹੜੀ ਇੱਕ ਲੱਖ ਦੇ ਕਰੀਬ ਜੇ ਆਪਾਂ ਪੁਲਿਸ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੀ ਜਿਹੜੀ ਮੌਜੂਦਾ ਸਾਡੀ ਜਨਸੰਖਿਆ ਉਹਦੇ ਮੁਤਾਬਕ ਜੇ ਬੰਦੇ ਪਰ ਹੈਡ ਗੱਲ ਵੀ ਕਰਦੇ ਆ, ਇੱਕ ਲੱਖ ਬੰਦਾ ਜਿਹੜਾ ਪੁਲਿਸ 'ਚ ਭਰਤੀ ਹੋਇਆ ਜਾਂ ਕਹਿੰਦੇ ਵੀ ਇੱਕ ਲੱਖ ਦੀ ਜਿਹੜੀ ਨਫਰੀ ਕਰ ਦੇਣੀ ਆ, ਫਿਰ ਉਹ ਨਫਰੀ ਜਿਹੜੀ ਜਦੋਂ ਥਾਣਿਆਂ 'ਚ ਪਤਾ ਕਰਦੇ ਆ ਤੇ ਥਾਣਿਆਂ 'ਚ ਵੱਧ ਤੋਂ ਵੱਧ ਜਿਹੜੇ ਨੇ ਜੇ ਦਸ ਬੰਦੇ ਪਰ ਉੱਥੇ ਭਰਤੀ ਹੋ ਕੇ ਡਿਊਟੀ ਦੇ ਰਹੇ ਨੇ ਜਿਨ੍ਹਾਂ ਦੇ ਆਰਡਰ ਉੱਥੇ ਦੇ, ਉਹ ਤੋਂ ਤਿੰਨ ਹੁੰਦੇ ਨੇ।
ਗੱਲ ਇਹ ਹੈ ਨਾ ਜੀ ਰਾਜ ਸਾਹਿਬ, ਜਿਹੜੀ ਨਫਰੀ ਭਰਤੀ ਕਰ ਰਹੇ ਨੇ ਜੀ, ਹਨਾ, ਇਹ ਆਪਦਾ ਸਿਸਟਮ ਚਲਾ ਰਹੇ ਨੇ, ਉਹ ਸਭ ਲੋਕਾਂ ਦਾ ਡਰਾਮਾ ਹੋ ਰਿਹਾ, ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ।
ਜੀ ਜੀ।
ਉਹ ਨਫਰੀ ਆਪਦੇ ਐਮਐਲਏ ਵਾਸਤੇ, ਕੇਜਰੀਵਾਲ ਵਾਸਤੇ, ਦਿੱਲੀ ਵਾਲੀ ਟੀਮ ਵਾਸਤੇ, ਉਹਨਾਂ ਨੂੰ ਗਾਰਡ ਦੇਣ ਦੀ ਖਾਤਰ, ਉਹਨਾਂ ਦੇ ਬੱਚੇ ਪੜ੍ਹਾਉਣ ਦੀ ਖਾਤਰ, ਸਕੂਲਾਂ 'ਚ ਲੈ ਆਉਣ ਛੱਡਿਆ ਆਉਣ, ਗਰਾਊਂਡਾਂ 'ਚ ਲੈ ਆਉਣ ਛੱਡਿਆ ਆਉਣ, ਪ੍ਰੈਕਟਿਸ ਕਰਾਉਣ ਉਹਨਾਂ ਨੂੰ, ਹਾਂਜੀ, ਉਹਨਾਂ ਨੂੰ ਹੋਰ ਹਿਮਾਚਲ ਜਿਹੜਾ ਹੈਗਾ ਵਰਲਡ ਦੇ ਵਿੱਚ ਆਪਣੇ ਸ਼ਿਮਲਾ ਵਗੈਰਾ ਉਹ ਘੁਮਾਉਣ, ਤੇ ਉਹਨਾਂ ਵਾਸਤੇ ਇਹ ਨਫਰੀ ਭਰਤੀ ਹੋ ਰਹੀ ਆ, ਵਰਨਾ ਨਫਰੀ ਤੁਹਾਨੂੰ ਕਦੇ ਨਜ਼ਰ ਨਹੀਂ ਆ ਰਹੀ।
ਹੁਣ ਪੰਜਾਬ ਦੀ ਜਿਹੜੀ ਹਾਲਾਤ ਨੂੰ ਸੁਧਾਰਨ ਵਾਸਤੇ ਪੁਲਿਸ ਜਾਂ ਨਫਰੀ ਜਿਹੜੀ ਉਹ ਨਹੀਂ ਕੰਮ ਕਰਦੀ।
ਤੁਸੀਂ ਨਾ ਜੀ ਨਾ ਜੀ, ਦੂਜੇ ਪਾਸੇ ਹੋ ਰਿਹਾ। ਹੁਣ ਤੁਹਾਡੇ ਸਾਹਮਣੇ ਹੀ ਆ, ਨਵੀਆਂ ਫਿਗਰਾਂ ਆਈਆਂ ਨੇ।
ਜੀ
ਜਦੋਂ ਇਹ ਕਹਿੰਦਾ ਸੀ ਮੈਂ ਟ੍ਰੈਫਿਕ ਲਈ ਵੱਖਰੀ ਜਿਹੜੀ ਫੋਰਸ ਬਣਾ ਦਿੱਤੀ ਹੈ, ਕੀ ਕੀ ਨਾਂ ਦਿੱਤਾ ਸੀ ਉਹਦੇ ਟ੍ਰੈਫਿਕ ਦਾ, ਕਿੰਨੇ ਉਦਘਾਟਨ ਕੀਤੇ ਨੇ ਟ੍ਰੈਫਿਕ ਦੇ, ਟ੍ਰੈਫਿਕ ਦੇ ਸੁਰੱਖਿਆ, ਹਾਂ ਸੁਰੱਖਿਆ ਅਭਿਆਨ ਉਹਦੇ ਵਿੱਚ ਭਰਤੀ ਕੀਤੀ, ਕਿੱਡੀ ਕਿੱਡੀਆਂ ਮਹਿੰਗੀਆਂ ਗੱਡੀਆਂ ਉਹਨੂੰ ਲੈ ਕੇ ਦੇਤੀਆਂ ਜਿਨ੍ਹਾਂ ਦੀ ਲੋੜ ਨਹੀਂ ਸੀਗੀ, ਇੰਨੀ ਮਹਿੰਗਾ ਖਰਚਾ ਕੀਤਾ ਕਿਉਂਕਿ ਡੀਲਰਸ਼ਿਪ ਚੱਲਦੀ ਆ, ਏਜੰਸੀਆਂ ਨਾਲ ਕਮਿਸ਼ਨ ਚੱਲਦਾ ਪਿਆ ਇਹਨਾਂ ਦਾ, ਮਿਨਿਸਟਰ ਸੀਐਮ ਦਾ, ਹਾਂਜੀ, ਕੇਜਰੀਵਾਲ ਦਾ, ਜੋ ਕੇਜਰੀਵਾਲ ਕਹਿੰਦਾ ਉਵੇਂ ਹੁੰਦਾ।
ਜੀ ਜੀ ਹਾਂ ਟ੍ਰੈਫਿਕ ਪੁਲਿਸ, ਹਾਂ ਬਿਲਕੁਲ ਬਿਲਕੁਲ, ਸੁਰੱਖਿਅਤਾ ਜਿਹੜੀ ਸੜਕ ਸੁਰੱਖਿਆ ਜਿਹੜੀ ਅਸੀਂ ਜੀ ਬਿਲਕੁਲ
ਬਟ ਤੁਹਾਡੇ ਸਾਹਮਣੇ ਅੱਜ ਫਿਗਰਾਂ ਆਈਆਂ ਨੇ ਜਿਹੜੀ ਪੰਜਾਬ ਦੀਆਂ ਤੇਰਾਂ ਐਕਸੀਡੈਂਟ ਪੰਜਾਬ ਦੀਆਂ ਸੜਕਾਂ ਦੇ ਰੋਜ਼ ਹੋ ਰਹੇ ਨੇ, ਐਵਰੀ ਐਵਰੀ ਡੇ ਦੀ ਤੇਰਾਂ ਦੀ ਤੇਰਾਂ ਦੀ ਫਿਗਰ ਆ ਇਹ, ਇਹ ਸੈਂਟਰ ਦੀ ਰਿਪੋਰਟ ਆ, ਇਹ ਉੱਪਰ ਰਿਪੋਰਟ ਆਈਆਂ ਨੇ ਸਾਰੀਆਂ, ਜਿਹੜਾ ਪੰਜਾਬ ਦੇ ਵਿੱਚ ਤੇਰਾਂ ਐਕਸੀਡੈਂਟ ਹੋ ਕੇ ਡੈਥ, ਮੌਤਾਂ ਹੋ ਰਹੀਆਂ ਨੇ ਡੇਲੀ ਸੜਕਾਂ ਤੇ ਹੋ ਰਹੀਆਂ ਨੇ, ਜਿਹਨੇ ਕਿ ਇਹ ਔਨ ਰਿਕਾਰਡ ਨੇ, ਜਿਹਨੇ ਕਿ ਔਨ ਰਿਕਾਰਡ ਨਹੀਂ ਆਉਂਦੀਆਂ, ਇੱਧਰ ਉੱਧਰ ਹੋ ਜਾਂਦੀਆਂ ਨੇ, ਉਹ ਵੱਖਰੀਆਂ ਨੇ ਹਜੇ।
ਰੋਜ਼ ਦੇ ਇਹ ਐਵਰੀ ਡੇ ਤੇਰਾਂ, ਬਿਲਕੁਲ ਬਿਲਕੁਲ ਜੀ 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 ਡੇਲੀ ਦੀਆਂ ਜੀ ਵੱਖਰੀਆਂ ਨੇ।
ਤੇ ਹਾਲਾਤ ਕਿੱਥੇ ਖੜੇ ਨੇ ਆਪਾਂ ਅੱਜ, ਕੌਣ ਸੇਫ ਰਹਿ ਗਿਆ?
ਸੋ ਕਹਿਣ ਦਾ ਭਾਵ ਜਿਵੇਂ ਮੈਂ ਗੱਲ ਕੀਤੀ ਹੈ ਵੀ ਜਦੋਂ ਸਵੇਰੇ ਉੱਠਦੇ ਆ ਤਾਂ ਬਿਲਕੁਲ ਜੀ
ਨਾ ਸੜਕ ਸੇਫ ਆ, ਨਾ ਸੜਕ ਸੇਫ ਆ, ਨਾ ਜਵਾਨੀ ਸੇਫ ਆ, ਨਾ ਕਿਸਾਨੀ ਸੇਫ ਆ, ਨਾ ਕੁਝ ਹੋਰ ਸਿਸਟਮ ਸੇ, ਨਾ ਸਕੂਲ ਸੇਫ ਨੇ, ਨਾ ਸਪੋਰਟਸਮੈਨ ਸੇਫ ਨੇ, ਨਾ ਸਾਡੀ ਜੋ ਕੋਈ ਵੀ ਐਨੀ ਸਿਸਟਮ ਜਿਹੜਾ ਹੈਗਾ, ਨਾ ਕਾਰੋਬਾਰ ਸੇਫ ਆ ਕਿਸੇ ਦਾ, ਨਾ ਤਾਂ ਕਿਸੇ ਦਾ ਘਰ-ਬਾਰ ਸੇਫ ਆ। ਈਵਨ ਇੱਥੋਂ ਤੱਕ ਦੇਖੋ ਤੁਸੀਂ, ਐਡੇ ਹਾਲਾਤ ਮਾੜੇ, ਮੈਂ ਤਾਂ ਦੇਖ ਕੇ ਮੈਨੂੰ ਸੁਣ ਕੇ ਹਾਸਾ ਵੀ ਆ ਰਿਹਾ ਤੇ ਅਫਸੋਸ ਵੀ ਹੋ ਰਿਹਾ, ਸਾਨੂੰ ਦੁੱਖ ਹੋ ਰਿਹਾ ਵੀ ਪਿਛਲੇ ਦਿਨੀ ਚ ਨਾ ਇੱਕ ਫਰੀਦਕੋਟ ਕਿਸੇ ਗਰੀਬ ਪਰਿਵਾਰ ਦੀ ਲਾਟਰੀ ਨਿਕਲੀ, ਗਰੀਬ ਪਰਿਵਾਰ ਦੀ ਡੇਢ ਕਰੋੜ ਦੀ ਲਾਟਰੀ ਨਿਕਲੀ।
ਜੀ ਜੀ ਬਿਲਕੁਲ ਜੀ,
ਦੇਖੋ ਹਾਲਾਤ ਕਿੱਥੇ ਖੜ ਗਏ। ਉਹ ਗਰੀਬ ਪਰਿਵਾਰ ਆ, ਐਕਸਟੋਰਸ਼ਨ ਤੋਂ ਡਰਦਾ ਮਾਰਾ ਉਹ ਘਰ ਨੂੰ ਲੋਕ ਲਾ ਕੇ ਭੱਜ ਗਿਆ, ਇੱਧਰੋਂ ਗੈਪ ਹੋ ਗਿਆ ਵੀ ਮੇਰਾ ਕਿਸੇ ਨੂੰ ਪਤਾ ਲੱਗ ਜਾਵੇ ਵੀ ਮੇਰੀ ਲਾਟਰੀ ਨਿਕਲੀ ਆ, ਵੀ ਮੇਰੇ ਘਰੇ ਫਿਰੌਤੀਆਂ ਵਾਲੇ ਨੇ ਆ ਜਾਣਾ।
ਕਮਾਲ।
ਦੇਖੋ ਓਏ ਰੱਬਾ, ਓਏ ਰੱਬਾ, ਕਿੱਥੋਂ ਹਾਲਾਤ ਮਾੜੇ ਆਹ ਹਾਲਾਤ ਸਾਡੇ ਪੰਜਾਬ ਦੇ ਨੇ, ਭਗਵੰਤ ਮਾਨ ਦੇ ਨੇ, ਹੈਨਾ?
ਇਹ ਹਾਲਾਤ ਨੇ ਪੰਜਾਬ ਦੇ, ਇਹ ਇਹ ਪੰਜਾਬ ਦੇ ਹਾਲਾਤ ਨੇ।
ਤੇ ਕਿੱਥੋਂ ਹਾਲਾਤ ਲਿਆ ਕੇ ਕਹਿੰਦਾ ਸੀ ਮੈਂ ਮਾਸਟਰ ਦਾ ਪੁੱਤ ਆ, ਮਾਸਟਰ ਸੇਫ ਨਹੀਂ ਹੈਗੇ।
ਔਰ ਜਦੋਂ ਅਸੀਂ ਆਮ ਲੋਕਾਂ ਨਾਲ ਗੱਲ ਕਰਦੇ ਕਹਿੰਦੇ ਤੇ
ਕਹਿੰਦਾ ਮਾਸਟਰ ਦਾ ਪੁੱਤ ਆ, ਮਾਸਟਰ ਅੱਜ ਧੱਕੇ ਟੈਂਕੀਆਂ ਤੁਰੇ ਫਿਰਦੇ ਨੇ, ਹੈਨਾ?
ਮਾਸਟਰ ਸਾਹਿਬ
ਇਹਨੇ ਮਾਸਟਰ ਦੀ ਆਪਣੇ ਪਿਓ ਦੀ ਕੀ ਕਦਰ ਪਾਈ ਆ? ਕਹਿੰਦਾ ਸੀ ਮੈਂ ਮਾਸਟਰ ਦਾ ਪੁੱਤ ਆ, ਮੈਂ ਜ਼ਿਮੀਂਦਾਰ ਦਾ ਪੁੱਤ ਆ।
ਜੀ,
ਕਿੱਥੋਂ ਜ਼ਿਮੀਂਦਾਰ ਦਾ ਪੁੱਤ ਆ ਇਹ? ਹਾਂਜੀ, ਜਿਹੜਾ ਆਪਣੇ ਜਿਹੜਾ ਆਪਦੇ ਬੱਚਿਆਂ ਦਾ ਨਹੀਂ ਰਿਹਾ, ਜਿਹੜੇ ਨੌਜਵਾਨ ਬੱਚੇ ਇੱਥੇ ਰੁਲਦੇ ਨੇ ਉਹਦੇ, ਹਨਾ, ਤੇ ਉਹਨਾਂ ਦਾ ਨਹੀਂ ਬਣਿਆ ਤੇ ਕਿਹਦਾ ਬਣਿਆ?
ਕਹਿਣ ਦਾ ਭਾਵ ਕਹਿਣ ਦਾ ਤੁਹਾਡਾ ਭਾਵ ਇਹ ਆ ਵੀ ਅੱਜ ਸਾਰੀ ਜਿਹੜੀ ਜਵਾਨੀ ਹੈ, ਕਿਸਾਨੀ ਹੈ, ਜਾਂ ਸਾਡਾ ਜਿਹੜਾ ਕਾਰੋਬਾਰੀ ਜਿਹੜੇ ਸਾਡੇ ਲੋਕ ਨੇ, ਜਾਂ ਸਾਡੀ ਇੰਡਸਟਰੀ ਹੈ, ਜਾਂ ਸਾਡਾ ਜਿਹੜਾ ਲਾਅ ਐਂਡ ਆਰਡਰ ਹੈ, ਇਹ ਸਾਰੇ ਦਾ ਸਾਰਾ ਜਿਹੜਾ ਉਹ ਇੰਨਾ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ, ਉਹ ਇੰਨੀ ਨਿਗਾਰ ਚ ਆ ਚੁੱਕਾ ਕਿ ਬਹੁਤ ਵੱਡੇ ਪੱਧਰ ਤੇ ਸੁਧਾਰ ਦੀ ਲੋੜ ਸੀ, ਜਿਹੜਾ ਸੁਧਾਰ ਆਪਾਂ ਨਹੀਂ ਕਰ ਪਾਏ।
ਦੇ ਲਾਲ ਅੰਡਰ ਦੇ ਮੁਲਕ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਿਆ, ਇਹ 'ਚ ਕੋਈ ਦੋਰਾਮਾ ਨਹੀਂ।
ਜੀ ਜੀ ਬਿਲਕੁਲ ਬਿਲਕੁਲ।
ਇਹ ਤੇ ਆਪਾਂ ਬਹੁਤ ਕੁਝ ਕਹਿ ਸਕਦੇ ਹਾਂ ਵੀ ਜਦ ਇੱਥੋਂ ਤੱਕ ਕਿਸੇ ਵੀ ਵਿਸ਼ੇ ਨੂੰ ਟੱਚ ਕਰ ਲਓ, ਉਹ ਸਾਰਾ ਹੀ ਜਿਹੜਾ ਐਵੇਂ ਖਤਰੇ ਚ।
ਸੋ ਇੱਕ ਚੀਜ਼ ਹੋਰ ਹੈ, ਮੈਂ ਗੱਲਾਂ ਨਾਲ ਗੱਲ ਕਰਦਾ ਕਿ ਆਹ ਪਰਸੋਂ ਚੌਦਾਂ ਤਰੀਕ ਨੂੰ ਜਿਹੜੀ ਆ ਸਾਡੇ ਪੰਜਾਬ ਦੇ ਅੰਦਰ ਜਿਹੜੀ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਤਾਂ ਉਹਨਾਂ 'ਚ ਜੋ ਕੁਝ ਹੁਣ ਦਿਖਾਇਆ ਜਾ ਰਿਹਾ, ਉਹ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਜਿਹੜੀਆਂ ਚੋਣਾਂ ਹੋਈਆਂ ਉਹ ਚੋਣਾਂ ਦਾ ਪ੍ਰਭਾਵ ਕੀ ਹੈ, ਕਿਉਂਕਿ ਬਹੁਤ ਬੰਦੇ ਜਿਹੜੀ ਜਦੋਂ ਉਹਦੀ ਪਰਸਨ ਇਹ ਵੇਖਦੇ ਆ, ਪਰਸੈਂਟੇਜ ਵੇਖਦੇ ਅਠਤਾਲੀ ਪਰਸੈਂਟ ਆ।
ਹਾਂ ਹਾਂ, ਪਰਸੈਂਟੇਜ ਬਹੁਤ ਡਾਊਨ ਆਈ ਆ, ਅੜਤਾਲੀ ਪਰਸੈਂਟ ਆਈ ਹੈ ਇਹਦਾ।
ਇਹਦਾ ਮਤਲਬ ਇਹ ਹੈ ਕਿ ਜਾਂ ਤਾਂ ਲੋਕਾਂ ਨੂੰ ਇਹਨਾਂ ਰਾਜਨੀਤਿਕ ਲੋਕਾਂ ਤੇ ਭਰੋਸਾ ਨਹੀਂ, ਜਾਂ ਸਾਡੇ ਜਿਹੜਾ ਚੋਣ ਸਿਸਟਮ ਆ, ਪਾਰਲੀਮਾਨੀ ਸਿਸਟਮ ਹੈ, ਚੋਣ ਪ੍ਰਕਿਰਿਆ ਇਹ ਪਸੰਦ ਨਹੀਂ, ਜਾਂ ਇਹਨਾਂ ਦੀ ਵਰਕਿੰਗ ਤੇ ਹੈ ਵੀ ਸਾਡਾ ਕਿਹੜਾ ਕੋਈ ਸੁਧਾਰ ਹੋਣਾ, ਚੋਣ ਤੇ ਹੋ ਹੀ ਜਾਣੀ ਹੈ। ਕੀ ਇਹ ਤੁਹਾਨੂੰ ਕੀ ਲੱਗਦਾ ਇਹਦੇ ਚ?
ਦੇਖੋ ਜੀ, ਇਹ ਬੜਾ ਵੱਡਾ ਇਸ਼ੂ ਆ। ਜਦ ਤੋਂ ਇਹ ਇਲੈਕਸ਼ਨ ਅਨਾਉਂਸ ਹੋਈ, ਉਸ ਤੋਂ ਬਾਅਦ ਇਹਨਾਂ ਨੇ ਸਰਕਾਰ ਨੂੰ ਆਰਡਰ ਕਰਤੇ ਵੀ ਹੁੱਕ ਐਂਡ ਕਰੁੱਕ।
ਜੀ ਜੀ ਜੀ
ਇਹਨਾਂ ਨੇ ਮੀਟਿੰਗਾਂ ਕੀਤੀਆਂ ਵੀ ਜਿਸ ਤਰ੍ਹਾਂ ਮਰਜ਼ੀ ਅਸੀਂ ਕਬਜ਼ਾ ਕਰਨਾ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਕਬਜ਼ਾ ਕਰਨਾ।
ਜੀ ਜੀ ਜੀ
ਕਬਜ਼ੇ ਜਿਵੇਂ ਕੋਈ ਧੱਕੇ ਨਾਲ ਜ਼ਮੀਨਾਂ ਦੇ ਕਬਜ਼ੇ ਕਰਨੇ, ਬਦਮਾਸ਼ ਕਰਦੇ ਹੁੰਦੇ ਸੀ। ਇਹ ਉਹ ਬਦਮਾਸ਼ੀ ਦੇ ਉੱਤੇ ਤੁਹਾਡੇ ਸਾਹਮਣੇ ਰਿਕਾਰਡਿੰਗਾਂ ਆ ਗਈਆਂ ਇਹਨਾਂ ਦੀਆਂ, ਦਿੱਲੀ ਵਾਲੀ ਟੀਮ ਦੀਆਂ, ਵੀ ਅਸੀਂ ਕਿਵੇਂ ਜਿੱਤਣਾ, ਕਿਵੇਂ ਸਤਾਈ ਜਿੱਤਣੀ ਆ, ਕਿਵੇਂ ਇਹ ਚੋਣਾਂ ਜਿੱਤਣੀਆਂ ਨੇ।
ਹਾਂਜੀ ਹਾਂਜੀ ਜੀ ਹੂੰ
ਆਹ ਰਿਕਾਰਡਿੰਗ ਉਰੇ ਆ ਗਈਆਂ ਨੇ।
ਬਿਲਕੁਲ
ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਜੋ ਪਹਿਲਾਂ ਇਹਨਾਂ ਨੇ ਪੇਪਰ ਰਿਜੈਕਟ ਕੀਤੇ, ਲੋਕਾਂ ਨੂੰ ਐਨਓਸੀ ਨਹੀਂ ਮਿਲੀਆਂ, ਲੋਕਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਅਦਾਲਤਾਂ 'ਚ ਜਾਣਾ ਪਿਆ ਦਾ ਆਪੋਜੀਸ਼ਨ ਪਾਰਟੀਆਂ ਨੂੰ। ਤੇ ਉੱਥੇ ਇਹ ਵੀ ਆ ਵੀ ਜਿਹੜਾ ਬੂਥ ਤੇ ਸੁਣਿਆ ਗਿਆ, ਜੋ ਆਪਾਂ ਨਿਊਜ਼ ਸੁਣਦੇ ਪਏ ਇੱਥੇ ਬੈਠੇ, ਕੈਨੇਡਾ 'ਚ ਬੈਠੇ ਆਪਾਂ ਸੁਣ ਰਹੇ ਹਾਂ ਵੀ ਉਹ ਜਿਹੜੇ ਬੂਥ ਕੈਪਚਰ ਵੀ ਕੀਤੇ ਗਏ।
ਬਿਲਕੁਲ ਬਿਲਕੁਲ
ਇਹ ਪਹਿਲੀ ਵਾਰ ਸੁਣਨ ਚ ਆਇਆ ਵੀ ਇਹ ਸਰਕਾਰ ਦੇ ਵਿੱਚ ਹੋਇਆ ਵੀ ਬੂਥ ਕੈਪਚਰਿੰਗ ਅੱਜ ਤੱਕ ਕਦੇ ਨਹੀਂ ਸੀ ਸੁਣੀ ਪੰਜਾਬ 'ਚ।
ਨਹੀਂ
ਇਹ ਯੂਪੀ ਬਿਹਾਰ ਸੁਣਦੇ ਹੁੰਦੇ ਸੀ ਆਪਾਂ, ਅੱਜ ਉੱਥੇ ਵੀ ਸੇਫ ਆ।
ਜੀ। ਬਿਲਕੁਲ ਬਿਲਕੁਲ।
ਯੂਪੀ ਬਿਹਾਰ ਸੰਦੇ ਵੀ ਕੈਪਚਰਿੰਗ ਹੁੰਦੀ ਆ, ਉੱਥੇ ਬਦਮਾਸ਼ੀ ਹੁੰਦੀ ਆ, ਲੁੱਟਾਂ ਖੋਹਾਂ ਹੁੰਦੀਆਂ ਨੇ।
ਹੂੰ
ਉਹ ਜੋ ਉੱਥੇ ਹੋ ਰਿਹਾ ਸੀ, ਅੱਜ ਇੱਥੇ ਹੋ ਰਿਹਾ।
ਹੋ ਰਿਹਾ।
ਇਹ ਕੀ ਕਾਰਨ ਆ, ਕੌਣ ਹੋ ਰਿਹਾ, ਕੌਣ ਕਰਾ ਰਿਹਾ? ਤੁਸੀਂ ਕਹਿੰਦੇ ਪੰਜਾਬ ਦੀ ਨਫਰੀ ਜਿੱਥੇ, ਇਹਦਾ ਮਤਲਬ ਜੇ ਪੰਜਾਬ ਤਾਂ ਆਪਦੇ ਝੋਲੇ ਭਰਨ ਲੱਗੀ ਆ, ਬੈਗ ਭਰਨ ਗਿਆ।
ਬਿਲਕੁਲ
ਔਲਖ ਵਰਗਿਆਂ ਕੋ ਕਹਿ ਕਿੰਨਾ ਰੁਪਈਆ ਫੜਿਆ ਫੜਿਆ ਗਿਆ ਨਾ।
ਬਿਲਕੁਲ ਬਿਲਕੁਲ।
ਦੇਖੋ, ਜਦ ਔਲਖ ਇਹਦਾ ਰਾਈਟ ਹੈਂਡ ਸੀ। ਇਹ ਇਹ ਹਾਂ ਭੁੱਲ, ਹਾਂ ਸੌਰੀ, ਭੁੱਲਰ, ਸੌਰੀ, ਨਹੀਂ ਨਹੀਂ,
ਭੁੱਲਰ ਜੀ, ਭੁੱਲਰ ਸਾਹਿਬ ਜੀ, ਭੁੱਲਰ ਸਾਹਿਬ ਡੀ, ਹਾਂ ਹਾਂਜੀ, ਏਡੀਜੀ ਪਲੱਸ ਆਉਣਾ ਜਿਹੜਾ ਡੀ ਡੀਆਈਜੀ ਸੀ ਭੁੱਲਰ।
ਔਲਖ, ਹਾਂ ਭੁੱਲਰ, ਭੁੱਲਰ ਸੌਰੀ।
ਹਾਂਜੀ ਹਾਂਜੀ,
ਉਹ ਦੇਖੋ ਡੀਆਈਜੀ ਦਾ, ਤੁਸੀਂ ਦੇਖੋ ਵੀ ਇਹਨਾਂ ਦਾ ਰਾਈਟ ਹੈਂਡ ਸੀ।
ਹਾਂ ਜੀ,
ਇਹਦੀ ਮਰਜ਼ੀ ਨਾਲ ਜਿੱਥੇ ਚਾਹਿਆ ਉਹਨੇ, ਜਿੱਥੇ ਚਾਹਿਆ ਉਹਨੂੰ ਉੱਥੇ ਲਾਇਆ ਸੀ ਇਹਨੇ ਆਪਦੇ ਆਲੇ ਦੁਆਲੇ, ਆਪਦੇ ਪੈਸੇ ਇਕੱਠੇ ਕਰਨ ਦੀ ਖਾਤਰ ਲਾਇਆ ਸੀ।
ਬਿਲਕੁਲ ਜੀ ਜੀ।
ਉਹ ਪੈਸਾ ਵੀ ਇਹਨਾਂ ਦਾ ਹੀ ਸੀ, ਇਹਨਾਂ ਦੀ ਟੀਮਾਂ ਦਾ ਸੀਗਾ। ਨਹੀਂ ਘਰੇ ਕੋਈ ਬੰਦਾ ਵੀ ਸਿਆਣਾ ਬੰਦਾ ਜਾਏ, ਜਿਹੜਾ ਮਰਜ਼ੀ ਦੋ ਨੰਬਰ ਧੰਦਾ ਕਰਦਾ ਉਹ ਘਰੇ ਪੈਸਾ ਨਹੀਂ ਰੱਖੂ ਇਸ ਤਰ੍ਹਾਂ।
ਉਹਨੇ ਕੋਈ ਵੀ ਕੋਈ ਵੀ ਚਾਹੇ ਸਰਕਾਰੀ ਅਫਸਰ ਹੈ ਜਾਂ ਕੋਈ ਪੁਲਿਸ ਅਫਸਰ ਹੈ ਜਾਂ ਕੋਈ ਰਾਜਨੀਤੀ ਜਿਹੜੇ ਉਹ ਆਈਏਐਸ ਅਫਸਰ ਨੇ ਜਾਂ ਹੋਰ ਜਿਹੜੇ ਮੁਲਾਜ਼ਮ ਜਾਂ ਜਿਹੜੇ ਅਧਿਕਾਰੀ ਨੇ, ਉਹ ਜੇ ਕੋਈ ਰਿਸ਼ਵਤ ਦਾ ਕੰਮ ਕਰਦੇ ਨੇ ਜਾਂ ਕੋਈ ਇਦਾਂ ਦਾ ਕੰਮ ਕਰਦੇ ਤੇ ਉਹਨਾਂ ਨੂੰ ਲਾਜ਼ਮੀ ਗੱਲ ਵੀ ਆਪਣੇ ਉੱਪਰਲੇ ਅਫਸਰਾਂ ਜਾਂ ਰਾਜਨੀਤਿਕ ਲੋਕਾਂ ਦੀ ਸ਼ਹਿ ਹੁੰਦੀ ਹੈ, ਨਹੀਂ ਤਾਂ ਉਦਾਂ ਤੇ ਕਰ ਹੀ ਨਹੀਂ ਕੋਈ ਸਕਦਾ।
ਇਹ ਮੁਲਾਜ਼ਮ ਹਾਂ ਯਾ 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 ਤਾਂ ਹੀ ਇਸੇ ਕਰਕੇ ਨਾ ਵੀ ਇੱਕ ਇੱਕ ਮੁਲਾਜ਼ਮ ਜਿੱਥੋਂ ਈਡੀ ਦਾ ਬੋਲਬਾਲਾ ਇੰਨਾ ਜ਼ਿਆਦਾ ਹੋ ਚੁੱਕਿਆ ਪੰਜਾਬ ਚ ਕਹਿੰਦੇ ਸੀ ਜੀ, ਤੇ ਉਹ ਦੂਜੇ ਇਨਕਮ ਡਿਪਾਰਟਮੈਂਟ, ਇਨਕਮ ਡਿਪਾਰਟਮੈਂਟ ਹੋ ਗਿਆ, ਹੋਰ ਹੋ ਗਿਆ, ਤੇ ਸਾਰੇ ਪਾਸੇ ਹੋ ਗਿਆ।
ਹੂੰ ਜੀ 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 ਹਾਂ ਕਹੀ ਹੈ, ਬਿਲਕੁਲ
ਫਿਰ ਇਹਦੇ ਬਾਵਜੂਦ ਵੀ ਇੰਨੇ ਕਰੋੜਾਂ ਰੁਪਈਆ ਰੁਪਈਆ ਕੌਣ, ਕਿਹੜਾ ਅਫਸਰ ਰੱਖ ਲੂ ਆਪਦੇ ਹੈ?
ਨਹੀਂ ਰੱਖਦਾ, ਬਿਲਕੁਲ।
ਇਹਦਾ ਮਤਲਬ ਵੀ ਹੁਣ ਪਤਾ ਦੀਵੇ ਦੀਵੇ
ਕਿਤੇ ਨਾ ਕਿਤੇ ਉਹਨੂੰ ਸ਼ੈਲਟਰ ਰਾਜਨੀਤਿਕ ਤੌਰ ਤੇ ਜਾਂ ਕਿਤੇ ਨਾ ਕਿਤੇ ਅਫਸਰਾਂ ਦੀ ਸ਼ੈਲਟਰ ਹੈਗੀ ਆ
ਦੀਵੇ ਥੱਲੇ ਹਨੇਰਾ, ਦੀਵੇ ਥੱਲੇ ਹਨੇਰਾ। ਸ਼ੈਲਟਰ ਸਰਕਾਰ ਦੀ ਆ, ਸਰਕਾਰ ਉਹ ਸਰਕਾਰ ਦਾ ਹੈੱਡ ਹਾਊਸ ਸੀ ਉੱਥੇ, ਇਹਦਾ ਹੈੱਡ ਹਾਊਸ ਸੀ।
ਜੀ। ਸਾਡਾ
ਇਹਨੇ ਸੰਗਰੂਰ ਪਟਿਆਲਾ ਹੈੱਡ ਹਾਊਸ ਬਣਾਇਆ ਹੋਇਆ।
ਹੂੰ ਹੂੰ
ਇਹਦਾ ਪਰਿਵਾਰ, ਇਹਦੀ ਭੈਣ, ਇਹਦੀ ਮਾਤਰ, ਇਹਦੀ ਵਾਈਫ, ਉਹ ਸਿਸਟਮ ਸੰਭਾਲ ਰਹੀਆਂ ਸਾਰੀਆਂ। ਇੱਥੋਂ ਤੱਕ ਮੇਰੇ ਕੋਲ ਪਟਿਆਲੇ ਦੀ ਵੀ ਬਹੁਤ ਵੱਡੀ ਵੱਡੀਆਂ ਰਿਪੋਰਟਾਂ ਆ ਰਹੀਆਂ ਨੇ, ਮੇਰੇ ਕਾਫੀ ਲਿੰਕ ਨੇ ਉੱਥੇ, ਜਿੱਥੇ ਇਹ ਪਹਿਲਾਂ ਇਹਨਾਂ ਨੇ ਉੱਥੇ ਕੈਪਚਰ ਕਰਕੇ ਉੱਥੇ ਆਪਣੀ ਪੂਰਾ ਗੈਂਗਵਾਰ ਸਿਸਟਮ ਸ਼ੁਰੂ ਕੀਤਾ ਹੋਇਆ।
ਜੀ। ਇਹਦਾ ਮੈਨੂੰ ਇੱਕ ਥੋੜਾ ਜਿਹਾ ਦੱਸਿਓ ਵੀ ਜਿਹੜੀ ਇਹ ਪਰਸੈਂਟੇਜ ਸਾਡੀ ਇਲੈਕਸ਼ਨ ਦੀ ਘਟੀ ਆ, ਉਹਦੇ ਤੇ ਗੱਲ ਦੱਸਿਓ ਮੈਨੂੰ ਜਰਾ ਜੀ।
ਹਾਂ, ਉਹ ਮੈਂ ਤੁਹਾਨੂੰ ਦੱਸਦਾ, ਉਹ ਉਹ ਹਾਂ ਉਹ ਉਹ ਜਿਹੜੀ ਇਲੈਕਸ਼ਨ ਮੁੱਦੇ ਇੰਨੇ ਜ਼ਿਆਦਾ ਨੇ ਵੀ ਕਿਹੜੇ ਕਿਹੜੇ ਕਹੀਏ, ਤੇ ਮੁੱਦੇ ਹੀ ਇੰਨੇ ਜ਼ਿਆਦਾ ਨੇ।
ਹਾਂਜੀ ਹਾਂਜੀ ਜੀ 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 ਬਿਲਕੁਲ
ਉਹ ਪਰਸੈਂਟੇਜ ਇਹਦਾ ਮਤਲਬ ਇਹ ਆ ਵੀ ਦੇਖੋ, ਸਰਕਾਰਾਂ ਨੇ ਬੜੀ ਖੁਸ਼ੀ ਨਾਲ, ਬੜੇ ਚਾਵਾਂ ਨਾਲ ਇਹਨਾਂ ਨੂੰ ਬਾਨਵੇਂ ਤਰਾਨਵੇਂ ਸੀਟਾਂ ਜਿਤਾਈਆਂ ਸੀਗੀਆਂ, ਲੇਕਿਨ ਡੇ ਬਾਏ ਡੇ ਇਹਦੀ ਫੂਕ ਨਿਕਲਦੀ ਚਲੀ ਗਈ।
ਜੀ, ਬਿਲਕੁਲ
ਕਿਸੇ ਗੱਲ ਤੇ ਪੂਰਾ ਨਹੀਂ ਉਤਰਿਆ। ਲੇਡੀ ਦਾ ਜਿਹੜਾ ਲੇਡੀ ਨੂੰ ਕਿਸੇ ਲੇਡੀ ਨੇ ਮੰਗਿਆ ਸੀ ਗਿਆਰਾਂ ਸੌ ਦਾ, ਕੋਈ ਬਣਦੀ ਤੁਕ ਵੀ ਬਣਦੀ ਹੈ, ਇੱਕ ਤੁਕ ਵੀ ਨਹੀਂ ਬਣਦੀ।
ਨਾ ਜੀ,
ਤੁਸੀਂ ਹਰੇਕ ਲੇਡੀ ਨੂੰ ਗਿਆਰਾਂ ਸੌ ਰੁਪਏ ਦੇ ਦਿਓ, ਤੁਹਾਡੇ ਖਜ਼ਾਨੇ ਖਾਲੀ ਲਈ ਬਿਜਲੀ ਫ੍ਰੀ ਕਰਤੀ, ਸਭ ਕੁਝ ਫ੍ਰੀ ਕਰੀ ਜਾਂਦੇ ਨੇ। ਹਾਂਜੀ, ਇਹਦਾ ਮਤਲਬ ਸਰਕਾਰ ਤਾਂ ਲੋਕਾਂ ਦੀ ਆ, ਲੋਕਾਂ ਦੇ ਤੇ ਟੈਕਸ ਦਾ ਬੋਝ ਪੈ ਰਿਹਾ, ਲੋਕਾਂ ਦੇ ਮਹਿੰਗਾਈ ਦਾ ਬੋਝ ਪੈ ਰਿਹਾ, ਉਹ ਪੈਸਾ ਲੋਕਾਂ ਦਾ ਹੀ ਹੈ ਨਾ, ਹਨਾ?
ਬਿਲਕੁਲ ਜੀ, ਬਿਲਕੁਲ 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 ਬਿਲਕੁਲ
ਉਹਨਾਂ ਦੇ ਟੈਕਸ ਦਾ ਪੈਸਾ ਹੈਗਾ ਤੇ ਉਹੀ ਲੋਕਾਂ ਨੇ ਫੇਰ ਟੈਕਸ ਦੇ ਵਿੱਚ ਕੋਈ ਨੇ, ਲੇਕਿਨ ਇਹਨਾਂ ਦੀਆਂ ਜੇਬਾਂ ਭਰੀਆਂ ਗਈਆਂ। ਇਹ ਰਾਜ ਕਰ ਰਹੇ ਨੇ। ਲੋਕਾਂ ਦਾ ਇਸ ਸਰਕਾਰ ਤੋਂ ਮੋਹ ਭੰਗ ਹੋ ਗਿਆ, ਲੋਕਾਂ ਦੀ ਦਿਲਚਸਪੀ ਨਹੀਂ ਪੋਲੀਟੀਕਲ ਬੰਦੇ।
ਬਿਲਕੁਲ
ਮੈਂ ਇਹ ਨਹੀਂ ਕਹਿੰਦਾ ਸਾਰਿਆਂ ਤੋਂ ਨਹੀਂ ਰਹੀ, ਇਕੱਲੇ ਇਸ ਪਾਰਟੀ ਨਹੀਂ ਰਹੀ, ਆਮ ਪਾਰਟੀ ਦੇ ਇਹ ਐਂਡ ਸੀ ਇਹਨਾਂ ਦਾ, ਦੇਖ ਲਿਆ।
ਜੀ। ਜੀ
ਲੋਕਾਂ ਦੀ ਕਹਿੰਦਾ ਲੋਕਾਂ ਦਾ ਮੋਹ ਭੰਗ ਹੋ ਗਿਆ, ਪਾਰਟੀਆਂ ਦੇ ਵਿਸ਼ਵਾਸ ਉੱਠ ਗਿਆ, ਕੋਈ ਕੋਈ ਵੀ ਪੰਜਾਬ ਲੀਡਰਲੈਸ ਹੋ ਗਿਆ। ਮੈਂ ਅੱਗੇ ਹਮੇਸ਼ਾ ਕਹਿਣਾ, ਪੰਜਾਬ ਲੀਡਰਲੈਸ ਹੋ ਗਿਆ।
ਜੀ।
ਇਸ ਕਰਕੇ ਲੋਕਾਂ ਨੇ ਤਾਂ ਵੋਟਾਂ ਪਾਉਣ ਦੇ ਵਿੱਚ ਦਿਲਚਸਪੀ ਨਹੀਂ ਲਈ, ਜਦ ਕਿ ਜਦ ਕਿ ਵੈਦਰ ਬਹੁਤ ਵਧੀਆ ਸੀ, ਕੋਈ ਗਰਮੀ ਦਾ ਮੌਸਮ ਨਹੀਂ ਸੀ, ਜ਼ਿਆਦਾ ਠੰਡ ਨਹੀਂ ਸੀ, ਕੋਈ ਬਰਸਾਤੀ ਸੀਜ਼ਨ ਨਹੀਂ ਸੀਗਾ ਵੀ ਲੋਕ ਨਹੀਂ ਪਹੁੰਚ ਸਕੇ।
ਦੇਖੋ ਜੀ। ਜੀ ਜੀ।
ਹਾਂਜੀ,
ਦੇਖੋ, ਇਸ ਲੋਕਤੰਤਰ ਨੂੰ ਜਿਹੜਾ ਸਾਡਾ ਡੈਮੋਕ੍ਰੇਟ ਸਾਡਾ ਹੱਕ ਸੀ, ਅੱਜ ਲੱਗਦਾ ਵੀ ਸਾਡੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਨਾ, ਇਹ ਸਭ ਤੋਂ ਵੱਡੇ ਲੋਕਤੰਤਰ ਦੇ ਦੋਸ਼ੀ ਇਹ ਨੇ ਮੇਰਾ ਖਿਆਲ ਹੈ।
ਨੋ ਡਾਊਟ, ਨੋ ਨੋ ਡਾਊਟ,
ਦੁਨੀਆ ਦਾ ਸਭ ਤੋਂ ਵਧੀਆ ਜਿਹੜਾ ਲੋਕਤੰਤਰ ਸੀ ਉਹ ਭਾਰਤ ਦਾ ਸੀ।
ਉਹ ਭਾਰਤ ਦਾ ਸੀ,
ਭਾਰਤ ਆਪਣੀ ਇੱਕ ਜਿਹੜਾ ਆਮ ਬੰਦਾ ਸੀ ਆਪਣੀ ਵੋਟ ਦੀ ਵਰਤੋਂ ਕਰਕੇ ਆਪਣੇ ਮਨਪਸੰਦ ਦੀ ਸਰਕਾਰ ਜਿਹੜੀ ਉਹ ਚੁਣਦਾ ਸੀ, ਪਰ ਅੱਜ ਉਹ ਗੱਲ ਰਹੀ ਨਹੀਂ।
ਚੁਣ ਚੁਣਦਾ ਸੀ, ਚੁਣ ਨਹੀਂ ਰਹੇ।
ਅੱਜ ਗੱਲ ਰਹੀ ਆ ਪੈਸੇ ਦੀ, ਧੱਕੇ ਦੀ ਤੇ ਜਿਹੜੀ ਆ ਜ਼ੋਰ ਜ਼ਬਰਦੀ ਸੀ। ਤੇ ਜਿਹੜੀ ਸਾਡੀ ਸੱਤਾ ਵਾਲੀ ਸਰਕਾਰ ਹੁੰਦੀ ਆ, ਇਹ ਸਾਰੀਆਂ ਚੀਜ਼ਾਂ ਜ਼ਬਰ ਵੀ ਕਰਦੀ ਆ ਤੇ ਮਤਲਬ ਜਿਹੜਾ ਹੈਗਾ ਧੱਕਾ ਵੀ ਕਰਦੀ ਆ ਤੇ ਹਰ ਤਰੀਕੇ ਦੇ ਨਾਲ ਇਹ ਕਰਦੀ ਆ। ਇਹਦਾ ਮਤਲਬ ਇਹ ਹੋਇਆ ਕਿ ਸਾਡਾ ਜਿਹੜਾ ਲੋਕਤੰਤਰ ਢਾਂਚਾ ਆ, ਜਿਹੜਾ ਸਾਡਾ ਜੰਮੂ ਜਿਹੜਾ ਲੋਕਤੰਤਰ ਆ, ਇਹਨੂੰ ਸਭ ਤੋਂ ਵੱਡਾ ਖਤਰਾ ਹੁਣ ਸਾਡੇ ਰਾਜਨੀਤਿਕ ਲੋਕਾਂ ਤੋਂ ਹੀ ਆ।
ਅੱਗੇ ਕਿਹਾ ਜਾਂਦਾ ਸੀ ਵੀ ਧਰਮ ਨਾਲੋਂ ਧੜਾ ਪਿਆਰਾ, ਹੁਣ ਧੜਾ ਕੋਈ ਰਿਹਾ?
ਜੀ ਬਿਲਕੁਲ।
ਕਿਸੇ ਪਾਰਟੀ ਧੜਾ ਨਹੀਂ ਹੈਗਾ।
ਜੀ
ਪਝੱਤਰ ਧੜੇ ਨੇ ਹਰ ਪਾਰਟੀ 'ਚ, ਸਿਸਟਮ ਲਾਇਆ ਗਿਆ, ਉਹਨਾਂ ਦੇ ਵਰਕਰਾਂ ਦਾ ਵਿਸ਼ਵਾਸ ਲੀਡਰਸ਼ਿਪ ਤੋਂ ਉੱਠ ਖੜਿਆ।
ਜੀ ਜੀ ਬਿਲਕੁਲ। ਜੀ ਜੀ ਜੀ।
ਲੇਕਿਨ ਅੱਜ ਵੀ ਲੋਕ ਚੱਕਰ ਚੱਕਰ 'ਚ ਪਏ ਪਏ ਨੇ, ਅਸੀਂ ਕਰੀਏ ਤਾਂ ਕੀ ਕਰੀਏ, ਕਿਹਨੂੰ ਕਰੀਏ?
ਕੀ ਕਰੀਏ, ਜੀ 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 ਬਿਲਕੁਲ
ਹੈ ਅਕਾਲੀ ਦਲ ਦੇ ਕਿੰਨੇ ਧੜੇ ਬਣ ਚੁੱਕੇ ਨੇ, ਹੈ ਜੀ।
ਬਿਲਕੁਲ ਬਿਲਕੁਲ।
ਤੇ ਦੇਖੋ ਕਾਂਗਰਸ ਦਾ ਕੀ ਹਾਲਾਤ ਬਣੇ ਹੋਏ ਨੇ, ਤੇ ਆਮ ਪਾਰਟੀ ਆਮ ਪਾਰਟੀ ਅੱਜ ਸਰਕਾਰ ਕਰਕੇ ਚੁੱਪ ਆ।
ਹਾਂ ਬਿਲਕੁਲ, ਅੰਦਰ ਖਾਤੇ ਜਿਸ ਢੰਗ ਨਾਲ ਚੱਪ ਹੈ।
ਇਹਦੇ ਵਿੱਚ ਵੀ ਦੇਖੋ ਤੁਸੀਂ ਕੀ ਕੀਤਾ, ਉਹ ਦੂਜਾ ਐਮਐਲਏ ਭੱਜਿਆ ਹੋਇਆ ਬਾਹਰ ਆਇਆ, ਆਸਟ੍ਰੇਲੀਆ ਬੈਠਾ ਕਿੱਥੇ, ਕੀ ਨਾਂ ਉਹਦਾ, ਆਹੋ ਪਠਾਨ ਮਾਜਰਾ।
ਹਾਂ ਬਿਲਕੁਲ ਜੀ ਬਿਲਕੁਲ। ਪਠਾਨ ਮਾਜਰਾ।
ਦੇਖੋ ਤੁਸੀਂ ਕੀ ਹੋ ਰਿਹਾ ਹੈ।
ਬਿਲਕੁਲ ਬਿਲਕੁਲ।
ਸਾਰੇ ਬਸ ਇਹਦੇ ਦੇ ਐਮਐਲਏ ਕਿੰਨੇ ਦਾਗੀ ਨੇ, ਕੋਈ ਲੇਡੀ ਦੇ ਚੱਕਰ 'ਚ ਆ, ਕੋਈ ਕਰਪਸ਼ਨ ਦੇ ਚੱਕਰ 'ਚ ਆ, ਕੋਈ ਸ਼ਾਇਦ ਜੇਲ੍ਹਾਂ 'ਚ ਬੈਠੇ ਨੇ, ਹੈ ਤੇ ਉਹਨਾਂ ਤੋਂ ਰਿਜ਼ਾਈਨ ਨਹੀਂ ਲੈ ਰਹੇ।
ਜੀ ਜੀ
ਹਜੇ ਤਾਂ ਤਿੰਨ ਚਾਰ ਸੀਟਾਂ ਤੇ ਹੋਰ ਚੋਣ ਹੋਣ ਵਾਲੀ ਆ, ਤੇ ਹਾਲਾਤ ਕਿੱਧਰ ਬਣੇ?
ਨਹੀਂ ਲੈ, ਬਿਲਕੁਲ ਬਿਲਕੁਲ। ਮਤਲਬ ਹਰ ਛੇ ਮਹੀਨੇ ਬਾਅਦ ਕੋਈ ਨਾ ਕੋਈ ਇਲੈਕਸ਼ਨ ਆ ਜਾਂਦੀ ਆ।
ਹਾਂ, ਇਲੈਕਸ਼ਨ ਆਉਣ ਜਾਓਗੇ ਤਾਂ ਬਹੁਤ
ਲੋਕਾਂ ਦਾ ਜਿਹੜਾ ਟੈਕਸਾਂ ਦਾ ਪੈਸਾ ਉਹ ਇਸ ਪਾਸੇ ਜਾ ਰਿਹਾ, ਵਿਕਾਸ ਕਦੋਂ ਹੋਊਗਾ?
ਜਿਨ੍ਹਾਂ ਦੇ ਜਿਨ੍ਹਾਂ ਦੇ ਜਿਹੜੇ ਪਾਰਟੀਆਂ ਛੱਡ ਕੇ ਨੇ, ਜਿਹੜਾ ਅਕਾਲੀ ਦਲ ਛੱਡ ਕੇ ਉਹ ਗੜ੍ਹਸ਼ੰਕਰ ਵਾਲਾ ਪਾਸੇ ਦਾ ਐਮਐਲਏ ਛੱਡ ਕੇ ਆਮ ਪਾਰਟੀ ਗਿਆ ਹੋਇਆ, ਉਹਨੇ ਹਜੇ ਤੱਕ ਭੈਣ ਪਾਰਟੀ ਦੇਖੋ ਉਹ ਉਹ ਤੇ ਐਕਸ਼ਨ ਨਹੀਂ ਲਿਆ ਗਿਆ, ਉਹਨੂੰ ਰਿਜ਼ਾਈਨ ਦੇ ਕੇ ਨਵੀਂ ਇਲੈਕਸ਼ਨ ਲੜਨੀ ਚਾਹੀਦੀ ਸੀ।
ਜੀ ਨਹੀਂ।
ਹਾਂ, ਉਹ ਉਹਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ।
ਔਰ ਵੇਖੋ ਪੰਜਾਬ, ਬਿਲਕੁਲ ਬਿਲਕੁਲ, ਪੰਜਾਬ ਦੇ ਵਿੱਚ ਏਡਾ ਵੱਡਾ ਕਰਜ਼ੇ ਥੱਲੇ ਪੰਜਾਬ ਆ ਗਿਆ, ਪਰ ਕੀ ਇਹ ਰਾਜਨੀਤਿਕ ਲੋਕਾਂ ਨੂੰ ਇਹ ਚਿੰਤਾ ਨਹੀਂ ਵੀ ਪੰਜਾਬ ਦੇ ਉੱਤੋਂ ਕਰਜ਼ਾ ਕਿਵੇਂ ਲਾਵਾਂਗੇ? ਸਗੋਂ ਉਹਨੂੰ ਹੋਰ ਕਰਜ਼ੇ ਕਿ ਥੱਲੇ ਦੇਣ ਵਾਸਤੇ ਜਾਂ ਉਹਦੇ ਕੋਈ ਹੱਲ ਨਾ ਕਰਨ ਵਾਸਤੇ ਤੇ ਪਿੰਡਾਂ ਦੇ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਪੰਦਰਾਂ ਜਿਹੇ ਪਿੰਡਾਂ ਦੀ ਜਿਹੜੀ ਆ ਇਹਨਾਂ ਨੇ ਮਤਲਬ ਉਹਦੀ ਪਹਿਚਾਣ ਕਰ ਲਈ, ਆਇਡੈਂਟੀਫਾਈ ਕਰ ਲਈ, ਜਿੰਨਾ ਪਿੰਡਾਂ ਦੀ ਜ਼ਮੀਨ ਜਿਹੜੀ ਆ, ਜਿਹੜੀ ਪੰਚਾਇਤੀ ਜ਼ਮੀਨ ਸਰਪਲਸ ਆਪਣੀਆਂ ਜ਼ਮੀਨਾਂ ਸੀ, ਉਹਨੂੰ ਵੇਚਣ ਦਾ ਜਿਹੜਾ ਸਰਕਾਰ ਨੇ ਤਹੱਈਆ ਕਰ ਲਿਆ।
ਹੂੰ ਹੂੰ
ਉਧਰ ਦੂਜੇ ਪਾਸੇ ਦੋ ਹਜ਼ਾਰ ਪੱਚੀ ਜਿਹੜਾ ਬਿਜਲੀ ਬਿੱਲ ਹੈ, ਉਹਦੇ ਵੱਲੋਂ ਸਰਕਾਰ ਨੇ ਜਿਹੜਾ ਉਹਨਾਂ ਨੇ ਇਹਨਾਂ ਕੋਲ ਸੁਝਾਅ ਮੰਗਿਆ ਸੀ, ਉਹ ਸੁਝਾਅ ਨਹੀਂ ਦੇ ਪਾਏ ਤੇ ਉਹ ਜ਼ਮੀਨਾਂ ਵੇਚਣ ਵਾਲੇ ਪਾਸੇ ਸਰਕਾਰਾਂ ਤੁਰ ਪਈਆਂ।
ਹੂੰ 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 ਤੁਰ ਪਈ ਜਾ।
ਸੋ ਇਦਾਂ ਦੇ ਜਿਹੜੇ ਹਾਲਾਤ ਅੱਜ ਪੰਜਾਬ ਦੇ ਵਿੱਚ ਨੇ।
ਹਾਲਾਤ ਉਹ ਨੇ ਨਾ, ਇਹ ਤਾਂ ਹੁਣ ਤੁਸੀਂ ਇਹ ਤਾਂ ਮੁੱਦੇ ਬਹੁਤ ਨੇ ਹੁਣ।
ਜੀ ਜੀ
ਇੱਕ ਤਾਂ ਉਹ ਜ਼ਮੀਨਾਂ ਨੇ, ਪੰਚਾਇਤਾਂ ਨੇ ਜ਼ਮੀਨਾਂ ਸਿਸਟਮ ਵੀ ਕਰ ਰਹੇ ਨਾ, ਤੇ ਇੱਕ ਦੂਜੇ ਪਾਸੇ ਦੇਖੋ ਤੇ ਬਿਜਲੀ ਬੋਰਡ ਦੀ ਸਾਰੀ ਜ਼ਮੀਨ ਹੜੱਪ ਕਰਨ ਲੱਗੇ ਰਹੇ ਹੈ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਹਜ਼ਾਰਾਂ ਏਕੜ ਜ਼ਮੀਨ ਜਿਹੜੀ ਪੰਜ ਦਸ ਹਜ਼ਾਰ ਏਕੜ ਜ਼ਮੀਨ ਆ, ਪੰਜ ਹਜ਼ਾਰ ਕਹਿੰਦੇ ਏਕੜ ਕਹਿੰਦੇ ਆ ਹਨਾ, ਤੇ ਕਿੰਨੀ ਬਠਿੰਡਾ ਕੀ, ਪਟਿਆਲਾ ਕੀ, ਲੁਧਿਆਣਾ ਕੀ ਹੈ, ਸਾਰੇ ਮੋਹਾਲੀ ਕੀ, ਮੋਹਾਲੀ ਦੇਖੋ, ਮੋਹਾਲੀ ਮੋਹਾਲੀ ਦੇਖੋ, ਤੇ ਕਿੱਡੇ ਪ੍ਰੋਜੈਕਟ
ਬਿਲਕੁਲ ਜੀ ਜੀ। ਦੋ ਵੱਡੇ ਸ਼ਹਿਰ ਨੇ ਸਾਡੇ ਇੰਡਸਟਰੀ, ਜਿਹੜੀ ਸਾਡਾ ਲੁਧਿਆਣਾ ਇੰਡਸਟਰੀ ਵਾਲਾ ਆ, ਉੱਥੇ ਸਤਾਰਾਂ ਸੌ ਸੱਠ ਦੇ ਕਰੀਬ ਹੈ। ਪਟਿਆਲੇ ਵਾਲੀ ਜਿਹੜੀ ਜ਼ਮੀਨ ਹੈ, ਇਹ ਜਿਹੜੀ ਪਟਿਆਲੇ ਦੀ ਦੂਰ ਨਾ ਜਾਈਏ, ਪਟਿਆਲੇ ਤੇ ਜਿਹੜੀ ਸਾਡੀ ਲੁਧਿਆਣੇ ਦੀ ਇੰਡਸਟਰੀਅਲ ਜ਼ਮੀਨ ਹੈ, ਉਹਨੂੰ ਇਸ ਢੰਗ ਨਾਲ ਵੇਚਣ ਦਾ ਯਤਨ ਕੀਤਾ ਜਾ ਰਿਹਾ।
ਯਤਨ ਕੀਤੇ ਜਾ ਰਹੇ ਦੇਖੋ,
ਸੋ ਇੱਕ ਸਰਕਾਰੀ ਪ੍ਰਾਪਰਟੀਆਂ ਜਦੋਂ ਅਸੀਂ ਵੇਚ ਦਿਆਂਗੇ, ਜਦੋਂ ਅਸੀਂ ਵੱਡੇ ਵੱਡੇ ਘਰਾਣਿਆਂ ਨੂੰ, ਬਹੁਰਾਸ਼ਟਰੀ ਕੰਪਨੀਆਂ ਨੂੰ ਦੇ ਦਿਆਂਗੇ, ਉੱਚੇ ਘਰਾਣਿਆਂ ਨੂੰ ਦੇ ਦਿਆਂਗੇ, ਤੇ ਫਿਰ ਅਸੀਂ ਤੇ ਖੋਖਲੇ ਹੋ ਗਏ, ਲੋਕ ਤੇ ਲੋਕ ਖਤਮ ਹੋ ਗਏ।
ਖੋਖਲੇ ਤਾਂ ਪਹਿਲੇ ਹੋ ਚੁੱਕੇ ਨੇ ਜੀ।
ਸੋ ਤੁਸੀਂ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ, ਤੁਸੀਂ ਕਿਉਂਕਿ ਸਿਆਸਤ ਨਾਲ ਜੁੜੇ ਰਹੇ ਹੋ, ਤੁਹਾਨੂੰ ਤੁਸੀਂ ਚੇਅਰਮੈਨ ਵੀ ਰਹੇ ਹੋ ਔਰ ਬਹੁਤ ਵਧੀਆ ਤਰੀਕੇ ਨਾਲ ਪੰਜਾਬ 'ਚ ਤੁਸੀਂ ਇੱਕ ਅੱਛੇ ਢੰਗ ਦੇ ਨਾਲ ਆਪਣੀ ਜਿਹੜੀ ਆ ਉਹ ਪੋਲੀਟੀਕਲ ਲਾਈਫ ਚਲਾਈ, ਤੇ ਤੁਸੀਂ ਉਸ ਤਜਰਬੇ ਤੋਂ ਸਾਡੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਤਾਂ ਜੀ ਰਾਏ ਸਾਹਿਬ, ਮੈਂ ਤਾਂ ਆਪਣੀ ਸਤਿਕਾਰਯੋਗ ਸਾਡੇ ਸੁਣਨ ਵਾਲਿਆਂ ਨੂੰ, ਸਰੋਤਿਆਂ ਨੂੰ ਮੈਂ ਸਭ ਨੂੰ ਇਹੀ ਬੇਨਤੀ ਕਰਦਾ ਵੀ ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ।
ਜੀ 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 ਜੀ
ਹਜੇ ਵੀ ਡੁੱਲੇ ਬੇਰਾਂ ਦਾ ਸਿਆਣੇ ਨੇ ਕਿਹਾ ਵੀ ਕੁਝ ਨਹੀਂ ਵਿਗੜਿਆ, ਜਦੋਂ ਜਾਗੋ ਉਦੋਂ ਸਵੇਰਾ।
ਜੀ
ਵੀ ਹਜੇ ਵੀ ਸੰਭਲ ਜੋ, ਹਜੇ ਵੀ ਸੰਭਲ ਜੋ। ਇਹ ਜਿਹੜੀ ਦਾਗੀ ਲੀਡਰਸ਼ਿਪ ਆ, ਸਭ ਤੋਂ ਪਿੱਛੇ ਹਟੋ, ਅੱਛੇ ਲੋਕਾਂ ਨੂੰ ਚੁਣੋ। ਚੰਗੇ ਬੰਦੇ ਤੁਹਾਡੇ ਕੋਲ ਉਹਨਾਂ ਕੋਲ ਪਏ ਨੇ, ਹਰ ਹਲਕੇ ਦੇ ਵਿੱਚ ਵਧੀਆ ਇਮਾਨਦਾਰ ਬੰਦੇ ਪਏ ਨੇ, ਜਿਨ੍ਹਾਂ ਨੇ ਇਮਾਨਦਾਰੀ ਨਾਲ ਲੋਅਰ ਲੈਵਲ ਤੇ ਸੇਵਾ ਕੀਤੀ ਆ। ਪਤਾ ਵੀ ਇਹ ਬੰਦਾ ਇਮਾਨਦਾਰ, ਇਹਨੇ ਕੁਝ ਨਹੀਂ ਬਣਾਇਆ, ਉਹੋ ਜਿਹੇ ਬੰਦੇ ਨੂੰ ਅੱਗੇ ਲੈ ਕੇ ਆਉਣ ਨਾ, ਮੈਂ ਤਾਂ ਗੱਲ ਬਣੂਗੀ, ਪੰਜਾਬ ਬਚੂਗਾ।
ਜੀ
ਵਰਨਾ ਪੰਜਾਬ ਦੀ ਹਾਲਾਤ ਹੁਣ ਕੁਰਸੀ ਦੀ ਭੁੱਖ ਆ, ਪੈਸੇ ਦੀ ਭੁੱਖ ਆ, ਕਿਸੇ ਨੂੰ ਧਰਮ ਨਾਲ ਪਿਆਰ ਨਹੀਂ, ਕਿਸੇ ਨੂੰ ਆਪਣੇ ਧੜੇ ਨਾਲ ਪਿਆਰ ਨਹੀਂ, ਸਿਰਫ ਪੈਸਾ ਕਿਵੇਂ ਬਣਦਾ, ਪੈਸਾ ਪੈਸਾ ਆਊਗਾ ਕੁਰਸੀ ਨਾਲ।
ਜੀ।
ਹੁਣ ਕੁਰਸੀ ਹੀ ਬਦਮਾਸ਼ੀ ਆ, ਕੁਰਸੀ ਭਾਲਦੇ ਆ ਸਾਰੇ, ਕੁਰਸੀ ਦੀ ਭੁੱਖਾ। ਲੜਾਈ ਪੰਜਾਬ ਦੀ ਲੜਾਈ ਕੋਈ ਨਹੀਂ ਗੀ, ਪੰਜਾਬ ਦੀ ਮੁੱਦੇ ਲੜਾਈ ਤੁਸੀਂ ਦੇਖੋ ਕਿ ਕਿਸੇ ਇਲੈਕਸ਼ਨ 'ਚ ਕੋਈ ਮੁੱਦਾ ਆਇਆ?
ਹੁਣ ਮੁੱਦਿਆਂ ਦੀ ਲੜਾਈ ਖਤਮ ਹੋ ਗਈ, ਮੁੱਦੇ ਤੇ ਹੈ ਹੀ ਨਹੀਂ, ਕੋਈ ਮੁੱਦਾ ਹੀ ਹੈ ਹੀ ਨਹੀਂ, ਕੋਈ ਕੋਈ ਮੁੱਦਾ ਨਹੀਂ, ਨਾ ਜੀ ਨਾ।
ਤਰਨਤਾਰਨ ਦੀ ਚੋਣਾਂ 'ਚ ਕੋਈ ਮੁੱਦਾ ਆਇਆ? ਕੋਈ ਮੁੱਦੇ ਦਾ ਜ਼ਿਕਰ ਕੀਤਾ? ਅੱਛਾ, ਪਬਲਿਕ ਵੀ ਮੁੱਦੇ ਨਹੀਂ ਆਉਂਦੀ ਹੁਣ, ਪਬਲਿਕ ਵੀ, ਮੈਂ ਜਿਹੜੀ ਪਬਲਿਕ ਨੂੰ, ਪਬਲਿਕ ਦਾ ਮੇਨ ਕਸੂਰ ਆ, ਮੈਂ ਕਹੂੰਗਾ ਪਬਲਿਕ ਦਾ ਮੇਨ ਕਸੂਰ ਆ।
ਅੱਜ ਕਸੂਰ ਪਬਲਿਕ ਦਾ ਵੀ ਹੈ ਕਸੂਰ,
ਪਹਿਲਾਂ ਤਾਂ ਸ਼ਰਾਬੀ ਕਬਾਬੀ ਬਣਾਤੇ ਹਨਾ, ਮਾਫ ਕਰਨਾ, ਉਹ ਉਹਨਾਂ ਦੀ ਪੇਸ਼ਾ ਨਹੀਂ ਸੀ ਇਹ, ਇਹ ਸਮਾਜ ਸੁਧਾਰ ਕੋਈ ਸਮਾਜ ਵਾਲੇ ਪਾਸੇ ਵਾਲੇ ਬੰਦੇ ਨਹੀਂ ਸੀ ਇਹ ਲੋਕ, ਜਿਨ੍ਹਾਂ ਨੂੰ ਇਹਨਾਂ ਨੇ ਸਾਡੇ ਲੋਕਾਂ ਨੇ ਲਿਆਂਦਾ।
ਬਿਲਕੁਲ ਜੀ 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 ਜੀ
ਅਸੀਂ ਉਦੋਂ ਵੀ ਕਹਿੰਦੇ ਰਹੇ ਹਾਂ ਵੀ ਦੇਖਿਓ, ਬੰਦਾ ਦੇਖ ਕੇ ਵੋਟ ਪਾਇਓ, ਜਿਹੜੀ ਮਰਜ਼ੀ ਪਾਰਟੀ ਦੇ ਅੱਛੇ ਇਨਸਾਨ ਨੂੰ ਵੋਟ ਪਾਇਓ, ਚਾਹੇ ਮਿਲੀ ਜੁਲੀ ਸਰਕਾਰ ਆ ਜਾਵੇ ਹਨਾ।
ਜੀ ਜੀ ਜੀ। ਨਹੀਂ ਬਿਲਕੁਲ, ਅਸੀਂ ਤਾਂ ਵੇਖੋ ਜੀ, ਨਾ ਤਾਂ ਅਕਾਲੀ ਦਲ ਦੇ ਆ, ਨਾ ਕਿਸੇ ਭਾਜਪਾ ਦੇ ਆ, ਨਾ ਹੀ ਕਿਸੇ ਕਾਂਗਰਸ ਦੇ ਆ, ਨਾ ਹੀ ਆਮ ਆਦਮੀ।
ਹਾਂ,
ਅਸੀਂ ਤਾਂ ਸਿਰਫ ਤੇ ਸਿਰਫ ਲੋਕਾਂ ਦੇ ਮਤਲਬ ਚੌਂਕੀਦਾਰ ਆ, ਜਿਹੜੇ ਲੋਕਾਂ ਨੂੰ ਅਵੇਅਰ ਕਰ ਰਹੇ ਆ ਕਿ ਭਾਈ ਤੁਸੀਂ ਜੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਸੁਧਾਰਨਾ ਤੇ ਸਾਨੂੰ ਘੱਟੋ ਘੱਟ ਇਹ ਛੋਟੇ ਛੋਟੇ ਜਿਹੜੇ ਲਾਲਚ ਨੇ, ਸ਼ਰਾਬ ਵਾਲਾ, ਪੰਜ ਸੌ ਰੁਪਏ ਵਾਲਾ, ਬਿਜਲੀ ਫ੍ਰੀ ਵਾਲਾ, ਇਹ ਬੱਸ ਦਾ ਕਿਰਾਇਆ ਫ੍ਰੀ ਹੋ ਜੇ, ਇਹ ਸਾਨੂੰ ਜਿਹੜੀਆਂ ਚੀਜ਼ਾਂ ਫ੍ਰੀ ਦਿੱਤੀਆਂ ਜਾ ਰਹੀਆਂ, ਸਾਨੂੰ ਨਸਲਾਂ ਆਉਣ ਵਾਲੀਆਂ ਨਸਲਾਂ ਨੂੰ ਨਿਸਲ ਕੀਤਾ ਜਾ ਰਿਹਾ।
ਸਾਨੂੰ ਆਪ ਹਾਂ ਜਾਂ ਬਸ ਜਾਂ ਬਸ ਹਰ ਚੀਜ਼
ਇੰਨਾ ਨਿਸਲ ਕੀਤਾ ਜਾ ਰਿਹਾ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ, ਬਹੁਤ ਵੱਡੇ ਮਤਲਬ ਜਗੀਰਦਾਰ ਨੇ, ਉਹ ਸਾਡੀਆਂ ਜ਼ਮੀਨਾਂ ਹੜੱਪ ਲੈਣਗੇ, ਸਾਡੇ ਬੱਚਿਆਂ ਨੂੰ ਮੰਗਤੇ ਬਣਾ ਦੇਣਗੇ। ਸੋ ਇਸ ਕਰਕੇ
ਨਹੀਂ, ਤੁਸੀਂ ਕਹਿੰਦੇ ਮੰਗਤੇ ਬਣਾਈ ਦੇ ਬਣਾ ਤੇ ਮੰਗਤੇ ਬਣਾ ਤੇ ਉਹ ਤੁਸੀਂ ਤੁਸੀਂ ਦੇਖੋ, ਤੁਸੀਂ ਤੁਸੀਂ ਤੁਹਾਨੂੰ ਤੁਹਾਨੂੰ ਨੌਕਰੀਆਂ ਦਿੱਤੀਆਂ ਨੇਗੀਆਂ ਹਨਾ, ਤੁਹਾਨੂੰ ਮੰਗਣ ਲੱਗਦਾ ਠੂਠਾ ਫੜਾ ਕੇ ਭਿਖਾਰੀ ਬਣਾ ਤੱਕ ਨਾ।
ਬਣਾਤੇ। ਸੋ ਇਸ ਕਰਕੇ ਇਹਦੇ ਤੋਂ ਜੀ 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 ਬਿਲਕੁਲ ਮੰਗਣ ਲਾਤਾ, ਬਿਲਕੁਲ ਬਿਲਕੁਲ।
ਜਦੋਂ ਫ੍ਰੀ ਦਾ ਮਾਲ ਮਿਲਣ ਲੱਗ ਗਿਆ ਚਾਰੇ ਪਾਸਿਓਂ ਹੀ, ਤਾਂ ਫਿਰ ਭਿਖਾਰੀ ਬਣ ਗਏ ਤੁਸੀਂ ਹਰ ਚੀਜ਼।
ਹਾਂ, ਤੇ ਕੰਮ ਹੀ ਨਹੀਂ ਕਰਨਾ, ਭਿਖਾਰੀ ਬਣ ਗਏ, ਭਿਖਾਰੀ ਬਣ ਗਏ।
ਫਿਰ ਪਿੱਛੇ ਰਹਿ ਕੀ ਗਿਆ? ਇਹ ਪੰਜਾਬ ਤਾਂ ਅਣਖੀਲੀ ਧਰਤੀ ਸੀ, ਅਣ ਅਣਖ ਅਣਖ ਖਤਮ ਹੋ ਗਈ ਪੰਜਾਬ ਦੀ।
ਜੀ ਜੀ ਬਿਲਕੁਲ,
ਅੱਜ ਵੀ ਕਹਿਣਾ ਮੈਂ, ਅਣਖ ਨੂੰ ਜਗਾਓ।
ਜਗਾਓ।
ਗੁਰੂ ਪੀਰਾਂ ਦੀ ਮੂਹਰੇ ਹੁਣ ਸ਼ਹੀਦੀ ਦਿਹਾੜੇ ਆ ਗਏ ਨੇ ਕਲਗੀਆਂ ਵਾਲੇ ਦੇ ਪਰਿਵਾਰ ਬਾਹਰ ਤੇ ਇਹਨਾਂ ਦੀ ਖਾਤਰ, ਸਿੱਖੀ ਖਾਤਰ, ਦਸਤਾਰ ਖਾਤਰ, ਪੱਗ ਦੀ ਖਾਤਰ, ਦਸਤਾਰ ਵਾਸਤੇ ਹਾਂ ਡੋਲੇ ਨਹੀਂ ਗਏ, ਨੀਹਾਂ ਚੁਣੇ ਗਏ।
ਜੀ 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 ਬਿਲਕੁਲ ਬਿਲਕੁਲ, ਸਮਰਪਿਤ ਉਹਨਾਂ ਨੂੰ ਹੋਵੋ। ਬਿਲਕੁਲ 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 ਬਿਲਕੁਲ।
ਅੱਜ ਉਹ ਦਿਹਾੜੇ ਆ ਰਹੇ ਨੇ, ਅੱਜ ਉਹਨਾਂ ਨੂੰ ਸਮਰਥਨ ਕਰੋ, ਸ਼ਰਧਾਂਜਲੀ ਕਰੋ, ਉੱਥੇ ਸਹੁੰ ਖਾਓ ਜਾ ਕੇ ਸਰਹੰਦ ਦੀਆਂ ਨੀਹਾਂ ਤੇ, ਆਹ ਸਰਹੰਦ ਦੀਆਂ ਤੇ, ਹਾਂ ਨੀਹਾਂ ਤੇ ਜਾ ਕੇ ਸਹੁੰ ਖਾਓ ਵੀ ਅਸੀਂ ਜੋ ਸਾਡੇ ਤੋਂ ਗਲਤੀਆਂ ਹੋ ਗਈਆਂ ਸਾਨੂੰ ਮਾਫ ਕਰੋ।
ਹਾਂ, ਉਹ ਬਿਲਕੁਲ ਬਿਲਕੁਲ, ਤੁਹਾਡੀ ਆਹ ਗੱਲ ਜਿਹੜੀ ਹੈ, ਉਹਨਾਂ ਥਾਵਾਂ ਤੇ ਜਾ ਕੇ ਹਾਂ ਸਮਾਂ ਖਾਓ, ਪ੍ਰਣ ਕਰੋ, ਪ੍ਰਣ ਕਰਕੇ ਤੇ ਇੱਕ ਚੰਗੇ ਸਾਫ ਸੁਥਰਾ ਤੇ ਵਧੀਆ ਪੰਜਾਬ ਬਣਾਉਣ ਲਈ ਯਤਨ ਕਰੀਏ।
ਹਾਂ ਜਾ ਪੰਜਾਬ ਬਣਾਈਏ ਆਪਾਂ, ਇਹ ਟਾਈਮ ਲੱਗੂਗਾ। ਜੇ ਅੱਜ ਅਸੀਂ ਜਾਗਾਂਗੇ ਤਾਂ ਇਹਨੂੰ ਦਸ ਸਾਲ ਲੱਗਣਗੇ, ਹਾਂ ਦਸ ਸਾਲ ਲੱਗਣਗੇ, ਵੀਹ ਸਾਲ ਲੱਗਣਗੇ।
ਜੀ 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 ਦਸ
ਅੱਜ ਜਾਗ ਪਈਏ ਤਾਂ ਕਿ ਆਪਣੇ ਬੱਚਿਆਂ ਦੀ ਖਾਤਰ, ਆਪਣੇ ਪੰਜਾਬ ਦੀ ਖਾਤਰ।
ਫੇਰ ਵੀ ਸਾਡੀ ਹਾਂ ਬਿਲਕੁਲ ਜੀ
ਸਾਡੇ ਪੰਜਾਬ 'ਚ ਬਹੁਤ ਕੁਛ ਆ, ਸਮੁੰਦਰ ਆ ਪੰਜਾਬ, ਪੰਜਾਬ 'ਚ ਰਹੀਏ, ਬਾਹਰ ਨਾ ਰਹੀਏ, ਬਾਹਰ ਵੀ ਹਾਲਾਤ ਮਾੜੇ ਨੇ।
ਜੀ ਜੀ ਜੀ
ਅੱਜ ਮੈਂ ਪੜ੍ਹ ਰਿਹਾ ਸੀ, ਆ ਦੇਖ ਨਿਊਜ਼ ਆ ਰਹੀ ਸੀ ਹੁਣੇ ਫਰੈਸ਼, ਵੀ ਐਡਮਿੰਟਨ ਦੇ ਦੋ ਮੁੰਡੇ, ਜਿਹੜੇ ਦੋ ਮੁੰਡੇ ਹੈ ਨਾ ਮਰੇ ਨੇ, ਤੇ ਇੱਕ ਬਰੈਂਪਟਨ ਸੀ, ਇੱਕ ਮਾਨਸਾ ਜ਼ਿਲ੍ਹੇ ਦੇ ਸੀ, ਦੋਨੇ ਜਣੇ।
ਬਿਲਕੁਲ ਜੀ ਜੀ ਆ ਬਿਲਕੁਲ ਜੀ ਬਿਲਕੁਲ, ਉਹ ਵਿਚਾਰੇ ਹਾਂ ਹਾਂ ਬਿਲਕੁਲ ਇੱਕੋ ਪਿੰਡ ਦੇ ਸੀਗੇ
ਦੇਖੋ, ਇੱਕ ਤੇਈ ਚ ਆਇਆ, ਇੱਕ ਪਿਛਲੇ ਸਾਲ ਆਇਆ ਕੈਨੇਡਾ ਚ, ਦੋਵੇਂ ਮਾਰੇ ਗਏ, ਮਾਵਾਂ ਦੇ ਪੁੱਤ ਮਾਰੇ ਗਏ।
ਨਾ, ਬਿਲਕੁਲ ਗੋਲੀ ਮਾਰ ਕੇ ਮਾਰਤੇ ਮਾਰਤੇ ਗਏ ਮਾਰਤੇ ਮੌਤ ਮਰ ਰਹੇ ਨੇ ਬਿਲਕੁਲ।
ਕੀ ਹੋ ਰਿਹਾ ਇੱਥੇ? ਨੌਜਵਾਨ ਮਾਰੇ ਨੇ। ਅੱਜ ਤੱਕ ਕਦੇ ਮੌਤ ਨਹੀਂ ਸੁਣੀ ਸੀ। ਕੋਈ ਦੱਸੇ ਮੈਨੂੰ ਅੱਜ ਤੱਕ ਵੀ ਜੇ ਕੋਈ ਡੈੱਡ ਬੋਡੀ ਅੱਜ ਤੋਂ ਪੈਂਤੀ ਚਾਲੀ ਸਾਲ ਚ ਕੋਈ ਇੰਡੀਆ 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 ਗਈ ਸੀ ਇੱਥੋਂ?
ਕੈਨੇਡਾ ਤੇ ਕਦੇ ਨਹੀਂ ਗਈ, ਹੁਣ ਕਿੰਨੀਆਂ ਚਲੇ ਗਈਆਂ ਨੇ।
ਆ ਪੰਜ ਸਾਲ ਚ ਕਿੰਨੀਆਂ ਬੋਡੀਆਂ ਗਿਣ ਗਈਆਂ ਤੁਸੀਂ? ਗਿਣ ਕੇ ਦੇਖੋ ਬੋਡੀਆਂ ਕਿੰਨੀਆਂ ਚਲ ਗਈਆਂ, ਸਾਰੀਆਂ ਸਾਡੀਆਂ ਨੌਜਵਾਨਾਂ ਦੀਆਂ।
ਹਾਂ, ਕੱਲ ਇੱਕ ਵੇਖੋ, ਜਾਂਦੇ ਜਾਂਦੇ ਮੈਂ ਗੱਲ ਕਰਦਾ, ਵੈਸੇ ਤਾਂ ਸਾਡੇ ਕੋਲ ਸਮਾਂ ਖਤਮ ਹੋ ਚੁੱਕਾ ਤਾਂ ਇਜਾਜ਼ਤ ਨਹੀਂ ਦਿੰਦਾ।
ਹਾਂ
ਹੁਣ ਰਾਤੀ ਜਿਹੜੀ ਸਿਡਨੀ ਦੀ ਜੇ ਗੱਲ ਕਰਦੇ ਆ ਤੇ ਸਿਡਨੀ ਦੇ ਵਿੱਚ ਸ਼ਰੇਆਮ ਦੋ ਬੰਦੇ ਪਿਓ ਪੁੱਤ ਨੇ ਤੇ ਦੋਵਾਂ ਪਿਓ ਪੁੱਤਾਂ ਨੇ, ਜਿੱਥੋਂ ਤੱਕ ਖਬਰਾਂ ਦੀ ਗੱਲ ਸੀ, ਘੱਟੋ ਘੱਟ ਸੋਲਾਂ ਤੋਂ ਵੀਹ ਜਿਹੜੇ ਬੰਦੇ ਨੇ, ਸੋਲਾਂ ਬੰਦੇ ਉਸ ਵੇਲੇ ਐਟ the site ਗੋਲੀਆਂ ਨੇ ਭੁੰਨ ਦਿੱਤੇ।
ਹਾਂ ਦੇਰ ਸਿਟੀ ਦੇਖੋ ਤੁਸੀਂ। ਹਾਂ
ਯਾਰ ਉਹਨਾਂ ਦਾ ਕੀ ਕਸੂਰ ਸੀ?
ਦੇਖੋ ਦੇਖੋ ਕੀ ਹੋ ਰਿਹਾ, ਦੇਖ
ਉਹਦੇ ਇੱਕ ਬਹਾਦਰ ਬੰਦਾ ਜਿਹੜਾ ਉਹਨੂੰ ਪਿੱਛੋਂ ਫੜਦਾ ਤੇ ਫੜ ਕੇ ਕੰਟਰੋਲ ਕਰਦਾ, ਫਿਰ ਪੁਲਿਸ ਆਉਂਦੀ ਆ। ਸੋ ਇਹ ਇਹ ਕਿੰਨਾ ਘਿਨਾਉਣਾ ਜਿਹੜਾ ਉਹਨਾਂ ਨੂੰ ਕਿਤੇ ਭੋਰਾ ਉਹਨਾਂ ਦੇ ਚਿਹਰਿਆਂ ਤੇ ਸ਼ਿਕਨ ਨਹੀਂ ਆਈ ਕਿ ਅਸੀਂ ਕਿਸ ਵਾਸਤੇ, ਕਿਹਦੇ ਵਾਸਤੇ ਏਡਾ ਵੱਡਾ ਦਹਿਸ਼ਤ ਖਤਮ ਕਰਕੇ ਤੇ ਕਰ ਰਹੇ ਹਾਂ ਨਾ।
ਬਹੁਤ ਕਰਾਣਾ। ਦੇਖੋ ਜੀ, ਜਵਾਨੀ ਜਵਾਨੀ ਨਹੀਂ ਹੁੰਦੀ ਆ। ਜੇ ਅਸੀਂ ਆਪਣੀ ਜਵਾਨੀ ਸੰਭਾਲਤੀ, ਪਹਿਲੀ ਗੱਲ ਤਾਂ ਬੱਚਿਆਂ ਨੂੰ ਮੈਂ ਉੱਥੇ ਦੇ ਜਿਹੜੇ ਕੈਨੇਡਾ, ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਕਰਦਾ, ਜਿਹੜੇ ਵੀ ਅੱਜ ਲੋਕ ਜਿਹੜੇ ਅਜੇ ਬਚੇ ਹੋਏ ਨੇ ਬਾਹਰ ਕੰਟਰੀਆਂ ਦੇ ਵਿੱਚ, ਆਪਦੇ ਬੱਚਿਆਂ ਨੂੰ ਜਿਹੜੇ ਘੱਟ ਤੋਂ ਘੱਟ ਤੀਹ ਸਾਲ ਤੋਂ ਥੱਲੇ ਵਾਲੇ ਬੱਚੇ ਨੂੰ ਕਿਸੇ ਨੂੰ ਬਾਹਰ ਨਾ ਭੇਜਿਓ।
ਹਾਂ ਜੀ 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 ਜੀ
ਇੰਡੀਪੈਂਡੈਂਟ ਕੁੜੀਆਂ ਮੁੰਡੇ ਆ ਰਹੇ ਨੇ, ਬਹੁਤ ਹਾਲਾਤ ਮਾੜੇ ਇੱਥੇ, ਬਹੁਤ ਕੁੜੀਆਂ ਮੁੰਡੇ ਹਾਲਾਤ ਨਸ਼ੇ ਪੀਣ ਕਰਦੀਆਂ ਨੇ, ਸ਼ਰਾਬਾਂ ਪੀਂਦੀਆਂ ਨੇ, ਗੁਲਛਾਲੇ ਉਡਾਉਂਦੀਆਂ ਨੇ, ਅਯਾਸ਼ੀ ਕਰਦੀਆਂ ਨੇ, ਮਾਫ ਕਰਨਾ, ਬਹੁਤ ਮੈਜੋਰਟੀ ਕੁੜੀਆਂ ਮੁੰਡੇ ਤੇ ਹਾਲਾਤ ਬਹੁਤ।
ਜੀ ਬਿਲਕੁਲ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਮਾਂ ਪਿਓ ਨੂੰ ਕਹਿਣਾ ਫਿਰ ਜ਼ਮੀਨਾਂ ਵੇਚ ਕੇ ਇੱਥੇ ਨਾ ਭੇਜੋ। ਇਹ ਇਹਨਾਂ ਨੂੰ ਆਜ਼ਾਦੀ ਮਿਲ ਗਈ। ਅਕਸਰ ਨੂੰ ਕਹਿੰਦੇ ਤੀਹ ਸਾਲ ਤੋਂ ਬਾਅਦ ਬੰਦੇ ਨੂੰ ਮਾੜੀ ਮੋਟੀ ਅਕਲ ਆਉਣ ਲੱਗ ਗਈ, ਚਾਲੀ ਸਾਲ ਤੇ।
ਪੰਜਾਬ ਨੂੰ ਹੀ ਰੰਗਲਾ ਬਣਾਉਣਾ।
ਹੈ, ਇੱਥੇ ਤਾਂ ਹੁਣੇ ਭੇਜਤੇ।
ਮਤਲਬ ਤੁਹਾਡਾ ਕਹਿਣ ਦਾ ਭਾਵ ਵੀ ਉੱਥੇ ਰਹਿ ਕੇ ਵੀ ਆਪਣੇ ਪੰਜਾਬ ਨੂੰ ਰੰਗਲਾ ਬਣਾਇਆ ਜਾ ਸਕਦਾ।
ਉੱਥੇ ਰਹਿ ਕੇ ਮੈਂ ਕਿਹਾ ਰੁੱਖੀ ਖਾ ਲਓ, ਘਰ 'ਚ ਖਾ ਲਓ, ਘਰ ਵਰਗੀ ਰੀਸ।
ਬਿਲਕੁਲ ਜੀ।
ਸਿਆਣੇ ਕਿਹਾ ਵੀ ਰੁੱਖੀ ਖਾ ਲਓ, ਅਚਾਰ ਨਾ ਖਾ ਲਓ, ਘਰ ਘਰ ਕਰਜ਼ੇ ਤੋਂ ਬਾਜੋ ਤੇ ਆਪਦੇ ਬਾਹਰਲੇ ਜਿਹੜੇ ਹੈਗੀ ਆ ਦੇ ਘਰ 'ਚ ਰਹਿ ਕੇ ਘਰ 'ਚ ਗੰਗਾ।
ਸੋ ਤੁਹਾਡਾ ਬਹੁਤ ਬਹੁਤ ਭਾਗਪੁਰ ਜੀ ਧੰਨਵਾਦ, ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ।
Thank you.
ਸੋ ਮਿਲਦੇ ਹਾਂ ਇੱਕ ਨਵੀਂ ਹੋਰ ਚਰਚਾ ਲਈ, ਉਦੋਂ ਤੱਕ ਮੈਨੂੰ ਨਰਿੰਜਨ ਸਿੰਘ ਲਹਿਲ ਨੂੰ ਤੇ ਭਾਗਪੁਰ ਜੀ ਨੂੰ ਦਿਓ ਇਜਾਜ਼ਤ। ਰੱਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।